ਇਹ ਮਤਲਬ ਕਿਸੇ ਮਿਨਿਸਟਰ ਨੇ ਆਉਣਾ ਸੀ ਉੱਥੇ, ਮਿਨਿਸਟਰ ਸਾਹਿਬ ਆਏ, ਸਾਰਿਆਂ ਨੂੰ ਬਿਸਕੁਟ ਦੇ ਪੈਕਟ ਦਿੱਤੇ ਬੱਚਿਆਂ ਨੂੰ, ਸਾਰਿਆਂ ਨੂੰ ਕੇਲੇ ਦਿੱਤੇ, ਫੋਟੋਆਂ ਖਿਚਾਈਆਂ। ਜਦੋਂ ਮਿਨਿਸਟਰ ਸਾਹਿਬ ਚਲੇ ਗਏ, ਇਹਨਾਂ ਨੇ ਬਿਸਕੁਟ ਵੀ ਵਾਪਸ ਲੈ ਲਏ, ਇਹਨਾਂ ਨੇ ਕੇਲੇ ਵੀ ਵਾਪਸ ਲੈ ਲਏ। ਉਹ ਸਾਰੇ ਗੱਡੀ 'ਚ ਰੱਖ ਕੇ ਕਹਿੰਦੇ ਤੁਹਾਨੂੰ ਬਾਅਦ 'ਚ ਦਾਂਗੇ ਤੇ ਲੈ ਕੇ ਚਲੇ ਗਏ। ਲੱਖ ਲਾਹਨਤ ਹੈ ਇਹੋ ਜਿਹੀ ਸਰਕਾਰ ਦੇ।
ਹੜ੍ਹਾਂ ਨੇ ਇੱਕ ਤਬਾਹੀ, ਇੱਕ ਖਤਰਨਾਕ ਮੰਜ਼ਰ ਦਾ ਮਾਹੌਲ ਕਰ ਦਿੱਤਾ।
ਕੁਦਰਤ ਆਪਣਾ ਜਿਹੜਾ ਉਹ ਬਦਲਾ ਲੈ ਲਈ। ਅਸੀਂ ਪਟਿਆਲੇ ਰਹਿੰਦੇ ਹਾਂ, ਪਟਿਆਲੇ ਜਿਹੜੀ ਵੱਡੀ ਨਦੀ ਹੈ, ਜਿਹੜੀ ਅਮੂਮਨ ਜਿਹੜੀ ਹੈ ਹਰ ਸਾਲ ਪਾਣੀ ਨਾਲ ਭਰਦੀ ਹੈ, ਉਹਦੇ ਵਿੱਚ ਵੀ ਕਿਸੇ ਪ੍ਰਕਾਰ ਦੀ ਕੋਈ ਕੇਲੀ ਜਿਹੜੀ ਹੁੰਦੀ ਹੈ ਜਾਂ ਉਹਦੇ ਵਿੱਚ ਹੋਰ ਇਹੋ ਜਿਹੇ ਬੂਟੇ ਲੱਗੇ ਹੋਏ ਆ, ਫੁੱਲ ਐਂ ਲੱਗਦਾ ਜਿਵੇਂ ਕਿਸੇ ਨੇ ਜੰਗਲ ਲਾਇਆ ਹੋਵੇ।
ਹਾਂਜੀ, ਭਗਵੰਤ ਮਾਨ ਹੋਰ ਜਿਹੜੇ ਸੀਗੇ ਜਦ ਸੱਤਾ 'ਚ ਆਏ, ਉਹਨਾਂ ਨੇ ਇੱਕ ਬੜਾ ਹੀ ਬਿਆਨ ਬੜੇ ਦਿੱਤੇ ਸੀ ਕਿ ਸਾਡੀ ਸਰਕਾਰ ਆਏਗੀ, ਤੁਹਾਨੂੰ ਮੁਰਗੀ ਦਾ ਵੀ ਮਰਨ ਦਾ ਦੇਵਾਂਗੇ, ਫਸਲ ਦਾ ਵੀ ਦੇਵਾਂਗੇ, ਹਰ ਚੀਜ਼ ਦਾ ਵੀ ਦੇਵਾਂਗੇ। ਉਹ ਵੀਡੀਓ ਵਾਇਰਲ ਵੀ ਬੜੀ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਅੱਜ ਉਹਨਾਂ ਬਿਆਨਾਂ ਤੋਂ ਭੱਜਦੇ ਨਜ਼ਰ ਆ ਰਹੇ ਹੋ।
ਬਿਲਕੁਲ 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 ਜੀ। ਹੁਣ ਵੀ ਮੈਂ ਦੇਖਿਆ ਸੀਗਾ, ਅਸੀਂ ਜੀ ਮੈਂ ਆਪਣਾ ਹੈਲੀਕਾਪਟਰ ਦੇ ਦਿੱਤਾ, ਹੈਲੀਕਾਪਟਰ ਨੇ ਉੱਤੋਂ ਲਿਫਾਫਾ ਸੁੱਟਿਆ, ਲਿਫਾਫੇ ਦੇ ਵਿੱਚ 4-5 ਮਿਰਚਾਂ ਸੀਗੀਆਂ, 2-4 ਦੀਆਂ ਫਾੜੀਆਂ ਸੀ, ਨਾਲ ਥੋੜ੍ਹਾ ਜਿਹਾ ਆਟਾ ਸੀਗਾ ਜਿਹੜਾ ਪਾਣੀ 'ਚ ਸੁੱਟ ਕੇ ਇੱਕ 3,500 ਦੀ ਲਗਭਗ ਪਿੰਡ ਦੇ ਵਿੱਚ ਆਬਾਦੀ ਹੈ, ਜਿਹਦੇ ਵਿੱਚ ਉਹਨਾਂ ਨੇ 4 ਲਿਫਾਫੇ ਸੁੱਟੇ।
ਹੂੰ ਹੂੰ
ਸੋ ਇਹ ਮਜ਼ਾਕ ਹੈ।
ਹੂੰ ਹੂੰ
ਅਸੀਂ ਉਹ ਕੌਮ ਹੈ ਜਿਨ੍ਹਾਂ ਨੇ ਸਾਲ-ਸਾਲ 2-2 ਸਾਲ ਤੱਕ ਧਰਨੇ ਲਾਏ ਨੇ ਔਰ ਉਹਦੇ ਵਿੱਚ ਲੰਗਰ ਅਸੀਂ ਬਣਾਉਂਦੇ ਰਹੇ ਹਾਂ। ਆਮ ਆਦਮੀ ਪਾਰਟੀ ਨੇ ਸਿਰਫ ਜਾਂਦੇ ਆ, ਇਹਨਾਂ ਦੇ MLA ਉੱਥੇ ਫੋਟੋ ਖਿਚਾ ਕੇ ਆ ਜਾਂਦੇ ਆ।
ਹੂੰ
ਤੁਸੀਂ ਉੱਥੇ ਲੈਣ ਕੀ ਜਾਂਦੇ ਹੋ ਖਾਲੀ ਹੱਥ?
ਪਰ ਉਹ ਤਾਂ ਕਹਿੰਦੇ ਸੀ ਟਰੱਕ ਟਰੱਕ ਸਮੱਗਰੀ ਭੇਜਤੀ।
ਕਿੱਥੇ ਨੇ? ਕਿਸੇ ਨੂੰ ਉਹ ਟਰੱਕ ਦਿਖੇ ਹੋਣ ਤੇ ਮੇਰੇ ਵੱਲੋਂ 1 ਲੱਖ ਦਾ ਇਨਾਮ ਮੈਂ ਦੇਣਾ। ਇਹ ਉਹ ਜਾਗਦੀ ਜ਼ਮੀਰ ਵਾਲੇ ਨੇ ਜਿਨ੍ਹਾਂ ਨੇ ਹਿਮਾਚਲ ਦੇ ਵਿੱਚ, ਜਿਨ੍ਹਾਂ ਨੇ ਜੰਮੂ ਕਸ਼ਮੀਰ ਦੇ ਵਿੱਚ, ਜਿਨ੍ਹਾਂ ਨੇ ਉੱਤਰਾਖੰਡ ਦੇ ਵਿੱਚ, ਉਹਨਾਂ ਲੋਕਾਂ ਨੇ ਸਾਡੇ ਨਾਲ ਜੋ ਕਰ ਸਕਦੇ ਸੀ ਮਿਸਬਿਹੇਵ ਕੀਤਾ, ਉਸ ਦੇ ਬਾਵਜੂਦ ਵੀ ਸਾਡੇ ਟਰਾਲੀਆਂ ਉੱਥੇ ਰਾਸ਼ਨ ਲੈ ਕੇ ਜਾਂਦੀਆਂ ਤੇ ਅਸੀਂ ਉੱਥੇ ਲੰਗਰ ਲਾਉਂਦੇ ਹਾਂ।
ਹੂੰ
ਕਿਸੇ ਵੀ ਇੱਕ ਸਟੇਟ ਦਾ, ਨਾ ਹਰਿਆਣੇ ਤੋਂ ਕੋਈ ਟਰਾਲੀ ਆਈ ਆ, ਨਾ ਉੱਤਰਾਖੰਡ ਤੋਂ ਆਈ ਹੈ, ਨਾ ਇੱਥੋਂ ਹਿਮਾਚਲ ਚੋਂ ਆਈ ਹੈ, ਨਾ ਹੀ ਆਈ ਹੈ ਰਾਜਸਥਾਨ ਤੋਂ।
ਹੂੰ
ਪੰਜਾਬ ਦੇ ਲੋਕ ਨੇ ਕੋਈ ਮਤਲਬ ਇਹਦੇ ਵਿੱਚ ਜਿਹੜੇ ਪਾੜਦੇ ਸੀ ਨਾ ਵੀ ਹਿੰਦੂ ਹੈ, ਮੁਸਲਮਾਨ, ਸਿੱਖ ਹੈ, ਸਾਰੇ ਇੱਕ ਹੋ ਕੇ ਅੱਜ ਉੱਥੇ ਸੇਵਾ ਕਰ ਰਹੇ ਨੇ।
ਮਤਲਬ ਕਿ ਹਰਿਆਣਾ ਸਰਕਾਰ ਕਹਿੰਦੀ ਸਾਨੂੰ ਪਾਣੀ ਦਿਓ, ਰਾਜਸਥਾਨ ਕਹਿੰਦੀ ਸਾਨੂੰ ਪਾਣੀ ਦਿਓ। ਜਿਹੜੇ ਹੜ੍ਹ ਆਉਂਦੇ ਨੇ ਤਾਂ ਫਿਰ ਉਹ ਹਰਿਆਣਾ ਸਰਕਾਰ ਕਹਿੰਦੀ ਹੈ ਸਾਨੂੰ ਪਾਣੀ ਦੀ ਲੋੜ ਨਹੀਂ ਹੈ, ਉਹਦੇ ਉੱਪਰ ਸਾਰੇ ਹੀ ਪਾਣੀ ਤੋਂ ਇਨਕਾਰ ਕਰ ਦਿੰਦੇ ਨੇ।
ਰਾਜਸਥਾਨ ਲੱਗਦਾ ਨਾਲ, ਰਾਜਸਥਾਨ ਦੇ ਨਾਲ ਥਾਰ ਡੈਜ਼ਰਟ ਹੈਗਾ, ਉੱਥੋਂ ਤੱਕ ਅਗਰ ਆਪਾਂ ਨਹਿਰਾਂ ਕੱਢ ਦਿੰਦੇ ਹਾਂ ਤਾਂ ਸਾਰਾ ਜਿੰਨਾ ਵੀ flood ਪਾਣੀ ਉੱਧਰ ਚਲਾ ਜਾਏ।
ਹੂੰ ਉਧਰ ਚਲੇ
ਠੀਕ ਹੈ, ਅਮਿਤ ਸ਼ਾਹ ਜੀ ਦੀ ਉਹ ਕਹਿ ਰਹੇ ਸੀਗੇ ਪੰਜਾਬ ਨੂੰ ਬ੍ਰਹਮਾ ਨੇ ਸ੍ਰਿਸ਼ਟੀ ਬਣਾਈ ਹੈ, ਬ੍ਰਹਮਾ ਵੀ ਨਹੀਂ ਦੱਸ ਸਕਦਾ ਪੰਜਾਬ ਦੇ ਵਿੱਚ ਕੌਣ ਜਿੱਤੇਗਾ ਜਾਂ ਕੌਣ ਹਾਰੇਗਾ। ਸੋ ਪੰਜਾਬ ਜਿਹੜਾ ਸਾਰਿਆਂ ਵਾਸਤੇ ਇੱਕ ਗਲੇ ਦੀ ਹੱਡੀ ਬਣਿਆ ਹੋਇਆ। ਹਰ ਬੰਦਾ ਇੱਥੇ ਚਾਹੁੰਦਾ ਵੀ ਪ੍ਰੋਬਲਮਸ ਕ੍ਰੀਏਟ ਹੁੰਦੀਆਂ ਰਹਿਣ, ਅਸੀਂ ਉੱਥੇ ਜਾ ਕੇ ਫੋਟੋਆਂ ਖਿਚਾਉਂਦੇ ਰਹੀਏ, ਕਿਸੇ ਚੀਜ਼ ਦਾ ਅਸੀਂ ਸੋਲਿਊਸ਼ਨ ਨਾ ਕਰੀਏ।
ਸਤਿ ਸ਼੍ਰੀ ਅਕਾਲ ਦੋਸਤੋ, ਇੰਡੋਜ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਿੰਦਰ ਸਿੰਘ ਸਵਾਗਤ ਕਰਦਾ। ਪ੍ਰੋਗਰਾਮ ਗੱਲਬਾਤ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਤੇ ਅੱਜ ਗੱਲ ਕਰਾਂਗੇ ਪੰਜਾਬ ਦੇ ਮੌਜੂਦਾ ਹਾਲਾਤਾਂ ਦੀ। ਹੜ੍ਹਾਂ ਨੇ ਪੰਜਾਬ 'ਚ ਤਬਾਹੀ ਲਿਆਤੀ ਹੋਈ ਹੈ। ਕਈ ਪਿੰਡ ਹੜ੍ਹ ਦੇ ਵਿੱਚ ਰੁੜ ਚੁੱਕੇ ਨੇ। ਬੜਾ ਮੰਜ਼ਰ ਇਹ ਜਿਹਾ ਦੇਖਣ ਨੂੰ ਮਿਲਿਆ, ਬੜਾ ਖਤਰਨਾਕ ਦੇਖਣ ਨੂੰ ਸਾਬਤ ਹੋ ਰਿਹਾ ਜੋ ਹੜ੍ਹਾਂ ਨੇ ਇਸ ਵਕਤ ਮਾਹੌਲ ਬਣਾਇਆ ਹੋਇਆ। ਤੇ ਮੇਰੇ ਨਾਲ ਸਟੂਡੀਓ ਵਿੱਚ ਡਾਕਟਰ ਬਲਜੀਤ ਸਿੰਘ ਔਲਖ ਜੀ ਨੇ, ਜੈ ਜਵਾਨ ਜੈ ਕਿਸਾਨ ਦੇ ਰਾਸ਼ਟਰੀ ਪ੍ਰਧਾਨ ਨੇ ਤੇ ਇੱਕ ਕਿਸਾਨ ਵੀ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਟੂਡੀਓ ਸਵਾਗਤ ਕਰਦੇ ਹਾਂ। ਔਲਖ ਸਾਹਿਬ, ਸਾਡੇ ਸਟੂਡੀਓ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਇੰਡੋਜ਼ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਔਲਖ ਸਾਹਿਬ, ਸਭ ਤੋਂ ਪਹਿਲਾਂ ਸਾਡਾ ਇਹੀ ਸਵਾਲ ਕਿ ਪੰਜਾਬ ਦੇ ਮੌਜੂਦਾ ਜਿਹੜੇ ਹਾਲਾਤ ਨੇ ਤਰਸਯੋਗ ਬਣ ਗਏ ਨੇ। ਤੁਸੀਂ ਦੇਖਿਆ ਹੋਣਾ ਹੜ੍ਹਾਂ ਨੇ ਇੱਕ ਤਬਾਹੀ, ਇੱਕ ਖਤਰਨਾਕ ਮੰਜ਼ਰ ਦਾ ਮਾਹੌਲ ਕਰ ਦਿੱਤਾ ਕਿ ਬਹੁਤ ਮੈਂ ਕਹਿੰਦਾ ਕਿ ਤਰਾਸਦੀ ਦਿਖਦੀ ਨੂੰ ਦਿਖ ਰਹੀ ਹੈ।
ਦੇਖੋ, ਜਿਹੜੀ ਇੱਕ ਕੁਦਰਤ ਦੇ ਨਾਲ ਛੇੜਛਾੜ ਹੈ ਨਾ, ਕੁਦਰਤ ਹਮੇਸ਼ਾ ਉਹਦਾ ਜਿਹੜਾ ਬਦਲਾ ਉਹ ਲੈਂਦੀ ਹੈ।
ਬਿਲਕੁਲ।
ਸੋ ਇਨਸਾਨ ਨੇ, ਮੈਂ ਇਹ ਨਹੀਂ ਕਹਾਂਗਾ ਵੀ ਪੰਜਾਬ ਦੇ ਜਾਂ ਕਿਸੇ ਸਟੇਟ ਦੇ ਹੈਗੇ, ਇਨਸਾਨ ਨੇ ਹਰ ਥਾਂ 'ਤੇ ਕੁਦਰਤ ਨਾਲ ਛੇੜਛਾੜ ਕੀਤੀ ਹੈ।
ਹੂੰ
ਇਹ ਜਿਹੜੀ ਛੇੜਛਾੜ ਹੈਗਾ, ਜਿਹੜਾ ਮਤਲਬ ਐਟਮੋਸਫੇਅਰ ਦੇ ਵਿੱਚ ਚੇਂਜ ਹੋਇਆ ਹੋਇਆ, ਜਿਹੜਾ ਆਪਾਂ ਮਤਲਬ ਇੰਨਾ ਪੋਲਿਊਸ਼ਨ ਕ੍ਰੀਏਟ ਕਰਕੇ ਜਾਂ ਦਰੱਖਤਾਂ ਨੂੰ ਵੱਢ ਕੇ ਜਾਂ ਜਾਨਵਰਾਂ ਨੂੰ ਖਤਮ ਕਰਕੇ ਕੀਤਾ ਹੈ, ਉਹਦਾ ਇੰਪੈਕਟ ਹੈ।
ਹੂੰ
ਮਤਲਬ ਇੱਕ ਤਰੀਕੇ ਨਾਲ ਤੁਸੀਂ ਇਹ ਕਹਿ ਲਓ ਵੀ ਕੁਦਰਤ ਆਪਣਾ ਜਿਹੜਾ ਉਹ ਬਦਲਾ ਲੈ ਰਹੀ ਹੈ।
ਹੂੰ
ਅੱਜ ਅਸੀਂ ਸੜਕਾਂ ਬਣਾ ਲਈਆਂ ਹਰ ਜਗ੍ਹਾ 'ਤੇ, ਦਰੱਖਤ ਵੱਢ ਦਿੱਤੇ ਨੇ।
ਹਾਂਜੀ।
ਆਪਾਂ ਜਿਹੜੇ ਪਾਣੀ ਦਾ ਰਾਹ ਹੈ, ਜਿੱਥੋਂ ਦੀ ਪਾਣੀ ਅੱਜ ਤੋਂ 100 ਸਾਲ ਪਹਿਲਾਂ, 200 ਸਾਲ ਪਹਿਲਾਂ ਲੰਘਦਾ ਸੀਗਾ, ਆਪਾਂ ਉਹਨਾਂ ਜਗ੍ਹਾ 'ਤੇ ਆਪਣੀਆਂ ਕਲੋਨੀਆਂ ਬਣਾ ਲਈਆਂ ਨੇ ਅਤੇ ਪਾਣੀ ਅੱਜ ਆਪਣੇ ਰਾਹ 'ਤੇ ਆ ਰਿਹਾ।
ਹੂੰ ਹੂੰ ਬਿਲਕੁਲ।
ਜਦੋਂ ਮੀਂਹ ਪੈਂਦਾ, ਡੈਮਾਂ ਦੇ ਵਿੱਚ ਪਾਣੀ ਇਕੱਠਾ ਹੁੰਦਾ ਅਤੇ ਉਹ ਡੈਮ ਨੂੰ ਉਹ ਰੋਕ ਨਹੀਂ ਸਕਦੇ।
ਹੂੰ
ਅਗਰ ਉਹ ਡੈਮ ਨੂੰ ਨਹੀਂ ਖੋਲ੍ਹਣਗੇ ਗੇਟ ਉਹਦੇ, ਤਾਂ ਉਹ ਸਾਰੇ ਦਾ ਸਾਰਾ ਪਿੰਡ ਜਿਹੜੇ ਆ, ਜਦੋਂ ਡੈਮ ਟੁੱਟੇਗਾ ਉਹ ਖਤਮ ਹੋ ਜਾਣਗੇ।
ਹੂੰ ਰੁੜ ਜਾਣਗੇ।
ਸੋ ਉਹਨਾਂ ਦੀ ਮਜਬੂਰੀ ਹੈ, ਇਹਦੇ ਵਿੱਚ ਕੋਈ ਰਾਜਨੀਤੀ ਨਹੀਂ ਗੀ, ਇਹ ਸਾਇੰਟੀਫਿਕਲੀ ਤਰੀਕੇ ਨਾਲ ਉਹਨਾਂ ਦੀ ਇੱਕ ਮਜਬੂਰੀ ਹੈ।
ਹੂੰ
ਅਗਰ ਉਹ ਸਲੋ ਮੋਸ਼ਨ ਦੇ ਵਿੱਚ ਹੌਲੀ ਹੌਲੀ ਕਰਕੇ ਮਤਲਬ ਗੇਟ, flood ਗੇਟਸ ਖੋਲ੍ਹਦੇ ਹੈ ਅਤੇ ਮਤਲਬ ਪਿੰਡ ਸ਼ਾਇਦ ਡੁੱਬਣਗੇ ਬਟ ਬਚ ਜਾਣਗੇ, ਲੋਕ ਬਚ ਜਾਣਗੇ, ਨੁਕਸਾਨ ਘੱਟ ਹੋਏਗਾ।
ਹੂੰ
ਪਰ ਉਹ ਨਹੀਂ ਖੋਲ੍ਹਦੇ, ਡੈਮ ਆਪਣੇ ਆਪ ਟੁੱਟੇਗਾ, ਫਿਰ ਕੀ ਹੋਏਗਾ ਵੀ ਪਿੰਡ ਵੀ ਨਹੀਂ ਲੱਭਣੇ ਤੁਹਾਨੂੰ।
ਔਲਖ ਸਾਹਿਬ, ਗੱਲ ਕੀਤੀ ਕਿ ਤੁਸੀਂ ਡੈਮਾਂ ਦੀ ਗੱਲ ਕਰੀ ਹੈ, ਮਤਲਬ ਹੜ੍ਹਾਂ ਦੀ ਗੱਲ ਕੀਤੀ ਹੈ।
ਜੀ
ਤੁਸੀਂ ਦੇਖੋਗੇ ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ। ਇਹ ਹੜ੍ਹ 1988 'ਚ ਵੀ ਆਏ, 2023 ਦੇ ਵਿੱਚ ਆਏ।
ਬਿਲਕੁਲ ਬਿਲਕੁਲ।
ਸਰਕਾਰਾਂ ਵੱਲੋਂ ਇਹਨਾਂ ਦੀ ਰਾਖੀ ਲਈ ਜਾਂ ਦੇਖ ਸੰਭਾਲ ਲਈ ਕਿ ਉੱਚ ਕਦਮ ਕਿਉਂ ਨਹੀਂ ਚੱਕੇ ਜਾ ਰਹੇ?
ਦੇਖੋ, ਇਹਦੇ ਵਿੱਚ ਕੀ ਹੈ ਵੀ ਜਿਹੜਾ ਬਿਆਸ ਨਦੀ ਹੈਗੀ ਹੈ, ਦਰਿਆ ਹੈਗਾ, ਇਹ ਦਰਿਆ ਜਿਹੜਾ ਬਹੁਤ ਵੱਡਾ ਹੈ।
ਹੂੰ ਬਿਲਕੁਲ। ਹਾਂਜੀ।
ਜਿਵੇਂ ਭਾਖੜਾ ਦੇ ਦੋਨੇ ਸਾਈਡ 'ਤੇ ਆਪਾਂ ਮਤਲਬ ਉਹਨੂੰ ਪਟਰੀ ਬਣਾਈ ਹੋਈ ਹੈ, ਦੋਨੇ ਸਾਈਡ 'ਤੇ ਬੰਨ੍ਹ ਬਣਾਇਆ ਹੋਇਆ, ਉਸੇ ਤਰੀਕੇ ਨਾਲ ਅਗਰ ਆਪਾਂ ਬਿਆਸ ਦੇ ਦੋਨੇ ਸਾਈਡ 'ਤੇ ਬੰਨ੍ਹ ਬਣਾ ਦਿੰਦੇ ਹਾਂ, ਘੱਟੋ ਘੱਟ 30-30 40-40 ਫੁੱਟ ਚੌੜਾ, ਅਤੇ ਉਹਦੇ ਨਾਲ ਕੀ ਹੋਏਗਾ ਵੀ ਇਹ ਜਿਹੜਾ ਪਾਣੀ ਹੈ ਹੜ੍ਹ ਦਾ, ਇਹਨੂੰ ਰੋਕਿਆ ਜਾ ਸਕਦਾ।
ਹੂੰ ਬਿਲਕੁਲ, ਬੰਨ ਬਣਾਉਣੇ। ਹੂੰ ਹੂੰ ਹੂੰ
ਬਟ ਕੀ ਹੈ, ਉਹ ਓਪਨ ਹੈ, ਖੁੱਲ੍ਹਾ ਹੈ।
ਬਿਲਕੁਲ।
ਜਿੰਨੀ ਵਾਰ ਪਾਣੀ ਆਉਂਦਾ ਉਹ ਅੱਗੇ ਜਾਣ ਦੀ ਬਜਾਏ ਉਹ ਪਾਣੀ ਫੈਲ ਜਾਂਦਾ ਔਰ ਲੋਕਾਂ ਪਿੰਡਾਂ 'ਚ ਵੜਨਾ ਸ਼ੁਰੂ ਹੋ ਜਾਂਦਾ।
ਉਹ ਫੈਲ ਜਾਂਦਾ ਹੈ। ਬਿਲਕੁਲ।
ਔਰ ਜਦੋਂ ਉਹ ਪਿੰਡਾਂ 'ਚ ਇੱਕਦਮ ਭਰ ਜਾਂਦਾ, ਫਿਰ ਉਹਨੂੰ ਅੱਗੇ ਨਿਕਲਣ ਦੇ ਵਿੱਚ ਟਾਈਮ ਲੱਗਦਾ। ਇਹ ਪ੍ਰੋਸੈਸ ਜਿਹੜਾ 4-5 ਦਿਨ ਦਾ ਹੁੰਦਾ, 4-5 ਦਿਨ ਪਾਣੀ ਜਿਹੜਾ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਂਦਾ। ਅਗਰ ਗੌਰਮੈਂਟ ਜਿਹੜੀ ਹੈ, ਮਤਲਬ ਅਗਰ ਗੌਰਮੈਂਟ ਕੋਲ ਇੰਨੀ ਜ਼ਿਆਦਾ ਫੰਡਿੰਗ ਹੈ ਨਹੀਂ ਗੀ, ਤਾਂ ਗੌਰਮੈਂਟ ਇੱਕ ਕੰਮ ਕਰ ਸਕਦੀ ਹੈ ਵੀ ਜਿਹਨੂੰ ਆਪਾਂ ਕਹਿੰਦੇ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ, ਯਾਨੀ ਕਿ ਲੋਕਾਂ ਕੋਲੋਂ ਡੋਨੇਸ਼ਨ ਲੈ ਸਕਦੀ ਹੈ, ਕੁਝ ਪੈਸਾ ਗਵਰਨਮੈਂਟ ਪਾ ਸਕਦੀ ਹੈ, ਜਿਸ ਨਾਲ ਇਹ ਆਪਾਂ ਬਣਾਇਆ ਜਾ ਸਕਦਾ ਵੀ ਇਹਦੇ ਦੋਨਾਂ ਸਾਈਡ 'ਤੇ ਜਿਹੜੀ ਪਟੜੀ ਜਿਹੜੀ ਹੈ ਉਹ ਬਣਾਈ ਜਾ ਸਕਦੀ ਹੈ।
ਹਾਂਜੀ।
ਦੂਜੀ ਗੱਲ ਇਹ ਹੈ ਵੀ ਅੱਜ ਆਪਾਂ ਦੇਖ ਰਹੇ ਹਾਂ ਵੀ ਭਾਰਤਮਾਲਾ ਪ੍ਰੋਜੈਕਟ ਹੋ ਗਿਆ, ਹੋਰ ਪ੍ਰੋਜੈਕਟ ਹੋ ਗਏ, ਮਤਲਬ ਉਹ ਸਾਰਾ ਜਿਹੜਾ ਪੈਸਾ ਗਵਰਨਮੈਂਟ ਨਹੀਂ ਲਾ ਰਹੀ। ਗਵਰਨਮੈਂਟ ਕੀ ਕਰਦੀ ਹੈ? ਲੋਕਾਂ ਕੋਲੋਂ ਬਤੌਰ ਮਤਲਬ ਟੋਲ ਟੈਕਸ ਲੈ ਕੇ ਉਹਦਾ ਪੈਸਾ ਇਕੱਠਾ ਕਰਦੀ ਹੈ। ਸੋ ਇਹੋ ਜਿਹੀ ਕੋਈ ਸਕੀਮ ਕੱਢ ਕੇ ਵੀ ਜਿਹਦੇ ਨਾਲ ਜਿੰਨਾ ਉਹ 'ਤੇ ਇਨਵੈਸਟਮੈਂਟ ਹੋਇਆ ਉਹ ਮਤਲਬ ਐਕਵਾਇਰ ਕੀਤਾ ਜਾ ਸਕੇ ਇਹਨਾਂ ਕੋਲੋਂ, ਇਹੋ ਜਿਹਾ ਕੋਈ ਸਿਸਟਮ ਕੱਢ ਕੇ ਗਵਰਨਮੈਂਟ ਉੱਥੇ ਸਾਈਡਾਂ ਤੇ ਰੋਡ ਬਣਾ ਕੇ ਤਾਂ ਵੀ ਪੈਸੇ ਇਕੱਠੇ ਕਰ ਸਕਦੀ ਹੈ।
ਔਲਖ ਸਾਹਿਬ, ਇਹ ਤੁਸੀਂ ਦਿੱਤਾ ਬਿਲਕੁਲ ਸਹੀ ਦੱਸਿਆ ਕਿ ਇਹ ਸਰਕਾਰਾਂ ਇਸ ਵੱਲ ਧਿਆਨ ਕਿਉਂ ਨਹੀਂ ਦੇ ਰਹੀਆਂ? ਕਈ ਵਾਰ ਦੇਖੋ ਦੇਖੋ ਪਿਛਲੀਆਂ ਸਰਕਾਰਾਂ ਆਈਆਂ, ਉਸ ਤੋਂ ਪਿਛਲੀਆਂ ਸਰਕਾਰਾਂ ਆਈਆਂ, ਮਤਲਬ ਕੋਈ ਇਸ ਵੱਲ ਧਿਆਨ ਨਹੀਂ। ਜਾਂ ਹੜ੍ਹ ਆਉਂਦੇ ਆ, ਉਹਦੀ ਇੱਕ ਬਸ ਕਹਿੰਦੇ ਕਿ ਇਨਸਾਨੀ ਤੌਰ ਤੇ ਇੱਕ ਦਿਖਾ ਦਿੰਦੇ ਆ ਦਰਿਆ ਦਿਲ।
ਦੇਖੋ, ਇਹ ਆਪਣਾ ਜਿਹੜਾ ਭਾਰਤ ਦਾ ਹੈਗਾ, ਇਹ ਹਰ 2 ਮਹੀਨੇ ਬਾਅਦ ਮੌਨਸੂਨ ਜਿਹੜਾ ਇਹਦਾ ਚੇਂਜ ਹੁੰਦਾ।
ਚੇਂਜ, ਬਿਲਕੁਲ।
ਇਹ ਆਪਾਂ ਨੂੰ ਤੈਅ ਹੈ ਵੀ ਆਪਣੇ ਜੂਨ ਜੁਲਾਈ ਤੋਂ ਲੈ ਕੇ ਅਗਸਤ ਸਤੰਬਰ ਤੱਕ ਜਿਹੜੇ ਮੀਂਹ ਹੈ ਪੈਣੇ ਪੈਣੇ ਆ। ਬਟ ਜਿੰਨਾ ਵੀ ਐਡਮਿਨਿਸਟ੍ਰੇਸ਼ਨ ਹੈਗਾ, ਬਤੌਰ ਜਿਹੜਾ ਫਿਲਹਾਲ ਦੀ ਜਿਹੜੀ ਮੈਂ ਸਰਕਾਰ ਹੈ ਇਹਦੀ ਗੱਲ ਕਰਦਾ, ਜਿੰਨਾ ਵੀ ਐਡਮਿਨਿਸਟ੍ਰੇਸ਼ਨ ਹੈ, ਚਾਹੇ ਉਹ ਸਿਵਲ ਐਡਮਿਨਿਸਟ੍ਰੇਸ਼ਨ ਹੈਗਾ, ਚਾਹੇ ਉਹ ਪੰਜਾਬ ਪੁਲਿਸ ਹੈਗੀ ਹੈ, ਸਾਰੀ ਦੀ ਸਾਰੀ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਜਿੰਨੇ ਵਰਕਰਸ ਨੇ ਉਹਨਾਂ ਦੀ ਖਾਤਰਦਾਰੀ ਵਿੱਚ ਲਾਏ ਹੋਏ ਆ ਜਾਂ ਉਹਨਾਂ ਦੇ ਮੰਤਰੀ ਆ ਰਹੇ ਨੇ ਉਹਨਾਂ ਦੇ ਪਿੱਛੇ ਲੱਗੇ ਹੋਏ ਆ। ਇੱਥੋਂ ਤੱਕ ਕਿ ਅਸੀਂ ਪਟਿਆਲੇ ਰਹਿੰਦੇ ਹਾਂ, ਪਟਿਆਲੇ ਜਿਹੜੀ ਵੱਡੀ ਨਦੀ ਹੈ, ਜਿਹੜੀ ਅਮੂਮਨ ਜਿਹੜੀ ਹੈ ਹਰ ਸਾਲ ਪਾਣੀ ਨਾਲ ਭਰਦੀ ਹੈ, ਉਹਦੇ ਵਿੱਚ ਵੀ ਕਿਸੇ ਪ੍ਰਕਾਰ ਦੀ ਕੋਈ ਕੇਲੀ ਜਿਹੜੀ ਹੁੰਦੀ ਹੈ ਜਾਂ ਉਹਦੇ ਵਿੱਚ ਹੋਰ ਇਹੋ ਜਿਹੇ ਬੂਟੇ ਲੱਗੇ ਹੋਏ ਆ, ਫੁੱਲ ਐਂ ਲੱਗਦਾ ਜਿਵੇਂ ਕਿਸੇ ਨੇ ਜੰਗਲ ਲਾਇਆ ਹੋਵੇ, ਉਹਦੇ ਵਿੱਚ ਬਿਲਕੁਲ ਕਿਸੇ ਵੀ ਤਰੀਕੇ ਦੀ ਕੋਈ ਸਫਾਈ ਨਹੀਂ ਗਈ। ਇਹ ਸਿਰਫ ਇੱਕ ਐਗਜ਼ਾਮਪਲ ਹੈ। ਇਸੇ ਤਰੀਕੇ ਨਾਲ ਬਹੁਤ ਸਾਰੇ ਮੈਂ ਨਿਊਜ਼ ਚੈਨਲ ਦੇ ਪੱਤਰਕਾਰ ਦੇਖੇ ਜਿਹੜੇ ਇਹ ਚੀਜ਼ ਦਿਖਾ ਰਹੇ ਆ ਵੀ ਆਹ ਦੇਖੋ, ਹਜੇ ਤੱਕ ਇਹ ਸਾਰਾ ਬਲੌਕ ਹੋਇਆ ਪਿਆ, ਨਾਲੇ ਜਿਹੜੇ ਨੇ ਸਾਫ਼ ਨਹੀਂ ਹੋਏ, ਡਰੇਨੇਜ ਜਿਹੜੇ ਨੇ ਉਹ ਸਾਫ਼ ਨਹੀਂ ਹੋਏ। ਸੋ ਸਭ ਤੋਂ ਵੱਡਾ ਕਾਰਨ ਤੇ ਇਹ ਹੈ ਵੀ ਜਦੋਂ ਪਾਣੀ ਪਿੱਛੋਂ ਆਏਗਾ, ਉਦੋਂ ਅੱਗੋਂ ਜਾਣ ਦੇ ਜਿਹੜੀ ਜਗ੍ਹਾ ਨਹੀਂ ਮਿਲੇਗੀ, ਆਬਵੀਅਸ ਉਹਨੇ flood ਕ੍ਰੀਏਟ ਕਰਨਾ ਹੀ ਕਰਨਾ।
ਬਿਲਕੁਲ। ਔਲਖ ਸਾਹਿਬ, ਤੁਸੀਂ ਗੱਲ ਕਰੀ ਕਿ ਮੌਜੂਦਾ ਸਰਕਾਰਾਂ ਦੀ ਗੱਲ ਕਰੀ ਤੇ ਉਹਨੂੰ ਗੱਲ ਕਰੀ ਕਿ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਭਗਵੰਤ ਮਾਨ ਹੋਰ ਜਿਹੜੇ ਸੀਗੇ ਜਦ ਸੱਤਾ 'ਚ ਆਏ, ਉਹਨਾਂ ਨੇ ਇੱਕ ਬੜਾ ਹੀ ਬਿਆਨ ਬੜੇ ਦਿੱਤੇ ਸੀ ਕਿ ਸਾਡੀ ਸਰਕਾਰ ਆਏਗੀ, ਤੁਹਾਨੂੰ ਮੁਰਗੀ ਦਾ ਵੀ ਮਰਨ ਦਾ ਦੇਵਾਂਗੇ, ਫਸਲ ਦਾ ਵੀ ਦੇਵਾਂਗੇ, ਹਰ ਚੀਜ਼ ਦਾ ਵੀ ਦੇਵਾਂਗੇ। ਉਹ ਵੀਡੀਓ ਵਾਇਰਲ ਵੀ ਬੜੀ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਤੇ ਅੱਜ ਉਹਨਾਂ ਬਿਆਨਾਂ ਤੋਂ ਭੱਜਦੇ ਨਜ਼ਰ ਆ ਰਹੇ ਹੋ।
ਦੇਖੋ, ਗੱਲ ਇਸ ਤਰ੍ਹਾਂ ਹੈ ਨਾ ਵੀ ਜਦੋਂ ਆਪਾਂ ਸੱਤਾ 'ਚ ਆਉਣਾ ਹੁੰਦਾ, ਉਦੋਂ ਆਪਾਂ ਬਹੁਤ ਵੱਡੇ ਵੱਡੇ ਦਾਅਵੇ ਕਰਨੇ ਆ, ਬਟ ਜਦੋਂ ਨੁਕਸਾਨ ਲੋਕਾਂ ਦਾ ਹੁੰਦਾ, ਉਦੋਂ ਸਿਰਫ ਆਪਾਂ ਉਹਨਾਂ ਉੱਤੇ ਮਜ਼ਾਕ ਕਰਕੇ ਜਿਹੜੇ ਆ ਉਹ ਚਲੇ ਜਾਂਦੇ ਆ। ਸੋ ਇਕੱਲੇ ਚੁਟਕਲੇ ਸੁਣਾਉਣ ਦੇ ਨਾਲ ਕੋਈ ਸਟੇਟ ਨਹੀਂ ਚੱਲਦੀ। ਹੁਣ ਵੀ ਮੈਂ ਦੇਖਿਆ ਸੀਗਾ, ਅਸੀਂ ਜੀ ਮੈਂ ਆਪਣਾ ਹੈਲੀਕਾਪਟਰ ਦੇ ਦਿੱਤਾ, ਹੈਲੀਕਾਪਟਰ ਨੇ ਉੱਤੋਂ ਲਿਫਾਫਾ ਸੁੱਟਿਆ, ਲਿਫਾਫੇ ਦੇ ਵਿੱਚ 4-5 ਮਿਰਚਾਂ ਸੀਗੀਆਂ, 2-4 ਦੀਆਂ ਫਾੜੀਆਂ ਸੀ, ਨਾਲ ਥੋੜ੍ਹਾ ਜਿਹਾ ਆਟਾ ਸੀਗਾ ਜਿਹੜਾ ਪਾਣੀ 'ਚ ਸੁੱਟ ਕੇ ਇੱਕ 3,500 ਦੀ ਲਗਭਗ ਪਿੰਡ ਦੇ ਵਿੱਚ ਆਬਾਦੀ ਹੈ, ਜਿਹਦੇ ਵਿੱਚ ਉਹਨਾਂ ਨੇ 4 ਲਿਫਾਫੇ ਸੁੱਟੇ। ਸੋ ਇਹ ਮਜ਼ਾਕ ਹੈ। ਅਸੀਂ ਉਹ ਕੌਮ ਹੈ ਜਿਨ੍ਹਾਂ ਨੇ ਸਾਲ-ਸਾਲ 2-2 ਸਾਲ ਤੱਕ ਧਰਨੇ ਲਾਏ ਨੇ ਔਰ ਉਹਦੇ ਵਿੱਚ ਲੰਗਰ ਅਸੀਂ ਬਣਾਉਂਦੇ ਰਹੇ ਹਾਂ। ਤੁਸੀਂ ਸਾਨੂੰ ਕੀ ਦੱਸੋਗੇ? ਠੀਕ ਹੈ ਕਿ ਦੋ ਬਿਸਕੁਟ ਸੁੱਟ ਕੇ ਸਾਨੂੰ ਕੀ ਦੱਸੋਗੇ ਵੀ ਅਸੀਂ ਤੁਹਾਡੇ ਵਾਸਤੇ ਲੰਗਰ ਕੀਤਾ ਕੀ ਹੈ? ਤੁਸੀਂ ਮਤਲਬ ਆਮ ਆਦਮੀ ਪਾਰਟੀ ਨੇ ਸਿਰਫ ਜਾਂਦੇ ਆ, ਇਹਨਾਂ ਦੇ MLA ਉੱਥੇ ਫੋਟੋ ਖਿਚਾ ਕੇ ਆ ਜਾਂਦੇ ਆ, ਤੁਸੀਂ ਉੱਥੇ ਲੈਣ ਕੀ ਜਾਂਦੇ ਹੋ ਖਾਲੀ ਹੱਥ?
ਕੀ ਤੁਸੀਂ ਟਰੱਕ ਭਰ ਕੇ ਅਨਾਜ ਦੇ ਲੈ ਕੇ ਗਏ ਹੋ ਤੁਸੀਂ ਉੱਥੇ? ਕੀ ਟਰੱਕ ਭਰ ਕੇ ਚਾਰੇ ਦੇ ਲੈ ਕੇ ਗਏ ਹੋ? ਕੀ ਤੁਸੀਂ ਟਰੱਕ ਭਰ ਕੇ ਦਵਾਈਆਂ ਦੇ ਲੈ ਕੇ ਗਏ ਹੋ? ਜਦੋਂ ਇੱਕ MLA ਜਾਂ ਉੱਥੇ ਮੁੱਖ ਮੰਤਰੀ ਪੰਜਾਬ ਦਾ ਕਿਸੇ ਵੀ ਹੜ੍ਹ ਪੀੜਤ ਜਗ੍ਹਾ ਤੇ ਜਾਂਦਾ, ਪਿੰਡ 'ਚ ਜਾਂਦਾ, ਖਾਲੀ ਹੱਥ ਲੈਣ ਕੀ ਜਾਂਦਾ? ਇਹਦਾ ਮਤਲਬ ਇਹ ਖਾਲੀ ਹੱਥ ਫੋਟੋ ਖਿਚਾਉਣ ਜਾਂਦਾ।
ਪਰ ਉਹ ਤਾਂ ਕਹਿੰਦੇ ਸੀ ਟਰੱਕ ਟਰੱਕ ਸਮੱਗਰੀ ਭੇਜਤੀ।
ਕਿੱਥੇ ਨੇ? ਮੈਂ ਜਿੱਦਣ ਦਾ ਹੜ੍ਹ ਆਇਆ, ਲਗਭਗ ਹਰ ਚੈਨਲ ਦੀ ਹਰ ਇੱਕ ਵੀਡੀਓ ਜਿਹੜੀ ਹੈ, ਮੈਂ ਇਕੱਲਾ ਨਹੀਂ, ਹਰ ਇੱਕ ਬੰਦਾ ਸੋਸ਼ਲ ਮੀਡੀਆ ਤੇ ਦੇਖਦਾ। ਕਿਸੇ ਨੂੰ ਉਹ ਟਰੱਕ ਦਿਖੇ ਹੋਣ ਤੇ ਮੇਰੇ ਵੱਲੋਂ 1 ਲੱਖ ਦਾ ਇਨਾਮ ਮੈਂ ਦਿੰਦਾ ਜੀ। ਮੈਨੂੰ ਇਹ ਦਿਖਾ ਦੇਣ ਜਿਹੜੇ ਟਰੱਕ ਭਰ ਕੇ ਇਹਨਾਂ ਦੇ ਗਏ ਹੋਣ। ਪਿੰਡਾਂ ਦੇ ਲੋਕ ਲੈ ਕੇ ਜਾ ਰਹੇ ਨੇ। ਮੈਂ ਕਹਿੰਦਾ ਵੀ ਇਹ ਉਹ ਜਾਗਦੀ ਜ਼ਮੀਰ ਵਾਲੇ ਨੇ ਜਿਨ੍ਹਾਂ ਨੇ ਹਿਮਾਚਲ ਦੇ ਵਿੱਚ, ਜਿਨ੍ਹਾਂ ਨੇ ਜੰਮੂ ਕਸ਼ਮੀਰ ਦੇ ਵਿੱਚ, ਜਿਨ੍ਹਾਂ ਨੇ ਉੱਤਰਾਖੰਡ ਦੇ ਵਿੱਚ, ਉਹਨਾਂ ਲੋਕਾਂ ਨੇ ਸਾਡੇ ਨਾਲ ਜੋ ਕਰ ਸਕਦੇ ਸੀ ਮਿਸਬਿਹੇਵ ਕੀਤਾ, ਉਸ ਦੇ ਬਾਵਜੂਦ ਵੀ ਸਾਡੇ ਟਰਾਲੀਆਂ ਉੱਥੇ ਰਾਸ਼ਨ ਲੈ ਕੇ ਜਾਂਦੀਆਂ ਤੇ ਅਸੀਂ ਉੱਥੇ ਲੰਗਰ ਲਾਉਂਦੇ ਹਾਂ। ਕਿਸੇ ਵੀ ਇੱਕ ਸਟੇਟ ਦਾ, ਨਾ ਹਰਿਆਣੇ ਤੋਂ ਕੋਈ ਟਰਾਲੀ ਆਈ ਆ, ਨਾ ਉੱਤਰਾਖੰਡ ਤੋਂ ਆਈ ਆ, ਨਾ ਇੱਥੋਂ ਹਿਮਾਚਲ ਚੋਂ ਆਈ ਆ, ਨਾ ਹੀ ਆਈ ਆ ਰਾਜਸਥਾਨ ਤੋਂ। ਸਾਡੇ ਪੰਜਾਬ ਦੇ ਮੁੰਡੇ ਜਿਹੜੇ ਨੇ, ਨੌਜਵਾਨ ਜਿਹੜੇ ਨੇ, ਉਹ ਟਰਾਲੀਆਂ ਲੈ ਕੇ ਜਾ ਰਹੇ ਆ ਔਰ ਦੂਜੀਆਂ ਪਾਰਟੀਆਂ ਦੇ ਆਦਮੀ ਜਿਹੜੇ ਨੇ ਉਹ ਸਿਰਫ ਉੱਤੇ ਫੋਟੋਆਂ ਖਿਚਾ ਰਹੇ ਆ। ਮੈਨੂੰ ਇਹ ਦੱਸ ਦਿਓ, ਭਗਵੰਤ ਮਾਨ ਸਾਹਿਬ ਗਏ ਸੀ ਜਦੋਂ ਕਿੰਨੀਆਂ ਟਰਾਲੀਆਂ ਸੀ ਨਾਲ, ਜਾਂ ਇਹਨਾਂ ਦੇ ਜਿੰਨੇ ਵੀ ਮਿਨਿਸਟਰ ਨੇ, ਕੈਬਨਿਟ ਮਿਨਿਸਟਰ ਨੇ, ਉਹ ਜਾ ਰਹੇ ਸੀ, ਕਿੰਨੀਆਂ ਟਰਾਲੀਆਂ ਨਾਲ ਲੈ ਕੇ ਜਾ ਰਹੇ ਸੀ ਜਾਂ ਕਿੰਨੇ ਟਰੱਕ ਸੀਗੇ? ਕੋਈ ਟਰੱਕ ਨਹੀਂ, ਕੁਛ ਨਹੀਂ ਨਾਲ ਲੈ ਕੇ ਜਾ ਰਹੇ, ਕਿਉਂਕਿ ਆਲਰੇਡੀ ਉਹਨਾਂ ਕੋਲ ਖਾਣ ਪੀਣ ਦਾ ਸਮਾਨ ਵਾਧੂ ਹੈ। ਬਟ ਮੈਂ ਇੱਕ ਇੰਟਰਵਿਊ ਦੇਖ ਰਿਹਾ ਸੀਗਾ ਕਿਸੇ ਪੱਤਰਕਾਰ ਦੀ, ਕਿਸੇ ਸਕੂਲ ਦੇ ਵਿੱਚ ਇਹਨਾਂ ਨੇ ਹੜ੍ਹ ਪੀੜਤ ਲੋਕਾਂ ਨੂੰ ਉੱਥੇ ਠਹਿਰਾਇਆ। ਇਹ ਮਤਲਬ ਕਿਸੇ ਮਿਨਿਸਟਰ ਨੇ ਆਉਣਾ ਸੀ ਉੱਥੇ, ਮਿਨਿਸਟਰ ਸਾਹਿਬ ਆਏ, ਸਾਰਿਆਂ ਨੂੰ ਬਿਸਕੁਟ ਦੇ ਪੈਕਟ ਦਿੱਤੇ ਬੱਚਿਆਂ ਨੂੰ, ਸਾਰਿਆਂ ਨੂੰ ਕੇਲੇ ਦਿੱਤੇ, ਫੋਟੋਆਂ ਖਿਚਾਈਆਂ। ਜਦੋਂ ਮਿਨਿਸਟਰ ਸਾਹਿਬ ਚਲੇ ਗਏ, ਇਹਨਾਂ ਨੇ ਬਿਸਕੁਟ ਵੀ ਵਾਪਸ ਲੈ ਲਏ, ਇਹਨਾਂ ਨੇ ਕੇਲੇ ਵੀ ਵਾਪਸ ਲੈ ਲਏ, ਉਹ ਸਾਰੇ ਗੱਡੀ 'ਚ ਰੱਖ ਕੇ ਕਹਿੰਦੇ ਤੁਹਾਨੂੰ ਬਾਅਦ 'ਚ ਦਾਂਗੇ ਤੇ ਲੈ ਕੇ ਚਲੇ ਗਏ। ਲੱਖ ਲਾਹਨਤ ਹੈ ਇਹੋ ਜਿਹੀ ਸਰਕਾਰ ਤੇ। ਅਸੀਂ ਉਹ ਆ ਯਾਰ ਜਿਹੜੇ ਲੰਗਰ ਲਾਉਂਦੇ ਆ, ਤੁਸੀਂ ਬੱਚਿਆਂ ਦੇ ਹੱਥੋਂ ਤੋਂ ਬਿਸਕੁਟ ਖੋਹ ਕੇ ਲੈ ਕੇ ਆ ਗਏ। ਡਾਕਟਰ ਇਹਨਾਂ ਨੇ ਭੇਜੇ ਆ ਉੱਥੇ, ਕੋਈ ਪ੍ਰੋਬਲਮ ਨਹੀਂ ਗੀ, ਡਾਕਟਰ ਗਏ ਆ ਉੱਥੇ। ਡਾਕਟਰ ਕਹਿ ਰਿਹਾ ਸਾਨੂੰ ਰਾਤੀ ਇਨਫੋਰਮੇਸ਼ਨ ਆਈ ਸੀ ਤੁਹਾਡੀ ਫਲਾਣੇ ਜਗ੍ਹਾ ਤੇ ਡਿਊਟੀ ਹੈ, ਅਸੀਂ ਉੱਥੇ ਪਹੁੰਚ ਗਏ। ਕਹਿੰਦਾ ਬੀਬਾ ਤੁਸੀਂ ਲੈਣ ਕੀ ਆਏ ਹੋ, ਤੁਹਾਡੇ ਕੋਲ ਹੈ ਕੀ ਹੈ, ਥਰਮਾਮੀਟਰ ਹੈ ਤੁਹਾਡੇ ਕੋਲ ਬੁਖਾਰ ਚੈੱਕ ਕਰਨ ਵਾਸਤੇ?
ਚੈੱਕ ਕਰਨੀ? ਬਿਲਕੁਲ।
ਕਹਿੰਦੀ ਨਹੀਂ ਸਰ। ਕਹਿੰਦੀ ਕੋਈ ਪੈਰਾਸੀਟਾਮੋਲ? ਕਹਿੰਦੀ ਨਹੀਂ ਸਰ। ਕਹਿੰਦਾ ਫਿਰ ਲੈਣ ਕੀ ਆਏ ਹੋ ਇੱਥੇ?
ਕਰਨ ਕੀ ਆ, ਬਿਲਕੁਲ।
ਕਰਨ ਕੀ ਆਏ ਹੋ ਤੁਸੀਂ ਇੱਥੇ? ਮਤਲਬ ਇਹ ਹੈ ਵੀ ਇਹਨਾਂ ਜਿਹੜੇ ਡਾਕਟਰ ਵੀ ਉੱਥੇ ਗਏ ਸਰ, ਉਹਨਾਂ ਕੋਲ ਵੀ ਕੁਛ ਨਹੀਂਗਾ, ਨਾ ਮਿਨਿਸਟਰਾਂ ਕੋਲ ਕੁਛ, ਨਾ CM ਕੋਲ ਕੁਛ। ਇਹ ਸਿਰਫ ਮਤਲਬ ਸ਼ਾਬਾਸ਼ੀ ਆ ਉਸ ਗੁਰੂ ਰਾਮਦਾਸ ਦੀ ਜਿਹਦੇ ਲਾਏ ਹੋਏ ਲੰਗਰ ਅੱਜ ਵੀ ਉੱਥੇ ਚੱਲ ਰਹੇ ਨੇ। ਪੰਜਾਬ ਦੇ ਲੋਕ ਨੇ, ਕੋਈ ਮਤਲਬ ਇਹਦੇ ਵਿੱਚ ਜਿਹੜੇ ਪਾੜਦੇ ਸੀ ਨਾ ਵੀ ਹਿੰਦੂ ਹੈ, ਮੁਸਲਮਾਨ, ਸਿੱਖ ਹੈ, ਸਾਰੇ ਇੱਕ ਹੋ ਕੇ ਅੱਜ ਉੱਥੇ ਸੇਵਾ ਕਰ ਰਹੇ ਨੇ। ਮੈਂ ਕਹਿੰਦਾ ਇਹ ਦੇਖਣ ਵਾਲੀ ਚੀਜ਼ ਹੈਗੀ ਹੈ ਵੀ ਕਿਵੇਂ ਸਾਰੇ ਇਕੱਠੇ ਹੋਏ ਨੇ। ਤੇ ਅੱਜ ਜਿਹੜੇ ਲੋਕ ਦੁਸ਼ਮਣੀਆਂ ਕਰਦੇ ਸੀ, ਅਸੀਂ ਲਾਹੌਰ ਤੇ ਕਬਜ਼ਾ ਕਰ ਲਿਆ ਸੀ, ਕਰਾਚੀ ਤੇ ਕਬਜ਼ਾ ਕਰ ਲਿਆ। ਉਹ ਮੈਂ ਕਹਿੰਦਾ ਚੈਨਲਾਂ ਨੂੰ ਇਨਵਾਈਟ ਕਰੋ, ਕਿਵੇਂ ਬਾਰਡਰ ਟੁੱਟਿਆ ਤੇ ਪਾਕਿਸਤਾਨ ਵਾਲੇ ਤੇ ਇੰਡੀਆ ਵਾਲੇ ਦੋਨੇ ਰਲ ਕੇ ਉਹਨੂੰ ਬੰਨ ਨੂੰ ਬੰਨ ਰਹੇ ਆ।
ਬਿਲਕੁਲ।
ਠੀਕ ਹੈ ਕਿ ਨਹੀਂ? ਸੋ ਇਹ ਚੀਜ਼ ਇੱਕ ਦੇਖਣ ਵਾਲਾ ਪਿਆਰ ਵੀ ਇਹਦੇ ਵਿੱਚ ਹੈਗਾ, ਨੁਕਸਾਨ ਤੇ ਹੈ ਹੀ ਹੈ, ਬਟ ਇਹਨੇ ਜਿਹੜਾ ਪਿਆਰ ਵੀ ਇੱਕ ਦਿੱਤਾ ਹੈ ਨਾ, ਉਹ ਵੀ ਇੱਕ ਸ਼ਲਾਘਾ ਵਾਲੀ ਗੱਲ ਹੈ।
ਔਲਖ ਸਾਹਿਬ, ਤੁਸੀਂ ਇਹ ਹੜ੍ਹਾਂ ਦੇ ਜਿਹੜੀ ਮਾਰ ਪੈਂਦੀ ਹੈ, ਕਿਸ ਨੂੰ ਜ਼ਿੰਮੇਵਾਰ ਸਮਝਦੇ ਹੋ? ਮਤਲਬ ਇਹ ਹਰ ਵਾਰ ਹੜ੍ਹ ਆਉਂਦੇ ਨੇ, ਕਿਸਾਨ ਕਹਿੰਦਾ ਮੇਰੀ ਕਰੋੜਾਂ ਰੁਪਏ ਦੀ ਫਸਲ ਤਬਾਹ ਹੋ ਗਈ, ਕਈ ਏਕੜ ਖਤਮ ਹੋ ਚੁੱਕੇ ਆ, ਜ਼ਮੀਨਾਂ ਤਹਿਸ ਨਹਿਸ ਹੋ ਗਏ, ਘਰ ਮਕਾਨ ਢਹਿ ਗਏ ਨੇ। ਤੁਸੀਂ ਕਿਸ ਨੂੰ ਜ਼ਿੰਮੇਵਾਰ ਸਮਝਦੇ ਜੀ?
ਦੇਖੋ, ਜਿਹੜਾ ਸਭ ਤੋਂ ਵੱਡੀ ਸਰਕਾਰ ਜ਼ਿੰਮੇਵਾਰ ਹੈ। ਸਰਕਾਰ ਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਅਕਾਲੀ ਸੀ, ਕਾਂਗਰਸ ਸੀ, ਬੀਜੇਪੀ ਸੀ, ਆਮ ਆਦਮੀ ਪਾਰਟੀ ਸੀ। ਸਰਕਾਰ ਨੂੰ ਇਹ ਦੇਖਣਾ ਚਾਹੀਦਾ ਵੀ ਜਦੋਂ ਅਸੀਂ ਇੱਥੇ ਆਬਾਦੀ ਵਸਾਈ ਹੈ, ਸਾਡੀ ਪਲੈਨਿੰਗ ਕੀ ਹੈ ਵੀ ਕੀ ਇਸ ਜਗ੍ਹਾ ਦੇ ਉੱਤੇ ਅੱਜ ਤੋਂ ਸਾਲ ਪਹਿਲਾਂ, 200 ਸਾਲ ਪਹਿਲਾਂ, 300 ਸਾਲ ਪਹਿਲਾਂ, 100 ਸਾਲ ਪਹਿਲਾਂ ਹੜ੍ਹ ਆਉਂਦਾ ਸੀਗਾ, ਵੀ ਪਾਣੀ ਆਉਂਦਾ ਸੀ, ਉਹ ਜਾਂਦਾ ਕਿੱਥੋਂ ਦੀ ਸੀਗਾ?
ਬਿਲਕੁਲ, ਕੀ ਨਤੀਜੇ ਆਉਣਗੇ? ਬਿਲਕੁਲ, ਜਾਂਦਾ ਕਿਤੇ?
ਠੀਕ ਹੈ, ਇਹ ਸਾਰਾ ਕੁਝ ਦੇਖ ਕੇ ਤੇ ਉਹ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ ਆਪਾਂ ਨੂੰ।
ਬਿਲਕੁਲ।
ਸੋ ਉਹ ਜਿਹੜਾ ਸਿਸਟਮ ਹੈਗਾ ਅੱਜ ਕੀ ਹੈ ਵੀ ਤੁਸੀਂ ਪਾਣੀ ਨੂੰ ਜਾਣ ਦੇ ਰਹੇ ਹੋ, ਠੀਕ ਹੈ, ਓਪਨ ਪਾਣੀ ਹੈ, ਓਪਨ ਪਾਣੀ ਜਿੱਧਰ ਮਰਜ਼ੀ ਜਾਏਗਾ। ਤੁਸੀਂ ਬੰਨ ਬੰਨੋ ਦੋਨਾਂ ਸਾਈਡ 'ਤੇ।
ਬਿਲਕੁਲ।
ਤੁਸੀਂ ਪਹਿਲਾਂ ਹੀ ਆਪਣੀ 6 ਮਹੀਨੇ, ਤੁਹਾਨੂੰ ਪਤਾ ਵੀ ਜੂਨ ਜੁਲਾਈ ਦੇ ਵਿੱਚ ਮਤਲਬ ਹੜ੍ਹ ਆਉਣੇ ਨੇ ਜਾਂ ਬਰਸਾਤ ਹੋਣੀ ਹੈ, ਤੁਸੀਂ ਮਾਰਚ ਵਿੱਚ ਹੀ ਸਾਰੀ ਤੁਹਾਡੀ ਡਰੇਨਾਂ ਵਗੈਰਾ ਸਾਫ਼ ਹੋ ਜਾਣੀ ਚਾਹੀਦੀ, ਤੁਹਾਡਾ ਸਿਸਟਮ ਜਿਹੜਾ ਕਲੀਅਰ ਹੋ ਜਾਣਾ ਚਾਹੀਦਾ।
ਪਲਾਨ ਕਰੋ।
ਪਰ ਤੁਸੀਂ ਇਹੋ ਜਿਹਾ ਕੁਝ ਨਹੀਂ ਕਰਦੇ।
ਬਿਲਕੁਲ।
ਆਪਾਂ ਸਿਰਫ ਹੜ੍ਹ ਦੇ ਵਿੱਚ ਮਤਲਬ ਲੋਕਾਂ ਨੂੰ ਫੁੱਲੜੀਆਂ ਵੰਡਣ ਚਲੇ ਜਾਂਦੇ ਹਾਂ, ਬਟ ਹੜ੍ਹ ਤੋਂ ਪਹਿਲਾਂ ਜਿਹੜੀ ਸਫਾਈ ਹੈ, ਇਹੋ ਜਿਹਾ ਕੁਛ ਨਹੀਂ ਕਰਦੇ। ਗਿਣੀਆਂ ਚੁਣੀਆਂ ਕਿੰਨੀਆਂ ਹੋਣਗੀਆਂ, 50 ਹੋਣਗੀਆਂ, 100 ਹੋਣਗੀਆਂ, ਕਿੰਨੇ ਇਹੋ ਜਿਹੇ ਬਰਸਾਤੀ ਨਾਲੇ ਹੋਣਗੇ ਜਿਹੜੇ ਪੰਜਾਬ ਦੇ ਵਿੱਚ ਇਸ flood ਨੂੰ ਕਵਰ ਕਰਦੇ ਆ, ਬਟ ਆਪਾਂ ਕਦੇ ਕੋਈ ਸਾਫ਼ ਨਹੀਂ ਕੀਤੇ।
ਬਿਲਕੁਲ। ਕਦੇ।
ਅਗਰ ਪਟਿਆਲੇ ਦੇ ਵਿੱਚ ਅਗਰ ਲੈ ਕੇ ਚੱਲੀਏ, ਇੱਥੇ ਵੀ ਉਹੀ ਸਿਸਟਮ ਹੈਗਾ। ਸੋ ਪੂਰੇ ਪੰਜਾਬ ਦੇ ਵਿੱਚ ਲਗਭਗ ਇਹੀ ਹੈ। ਘੱਗਰ ਆਪਣੇ ਜਾਂਦੀ ਹੈ, ਘਨੌਰ ਸਾਈਡ ਤੋਂ ਨਿਕਲਦੀ ਹੈ। ਘਨੌਰ ਦੇ ਵਿੱਚ ਅੱਜ ਤੱਕ ਉਸ ਘੱਗਰ ਦਾ ਕੋਈ ਵੀ ਬੰਨ ਨਹੀਂ ਬੰਨਿਆ ਦੋਨਾਂ ਸਾਈਡਾਂ ਦੇ ਉੱਤੇ, ਠੀਕ ਹੈ ਕਿ ਨਹੀਂ? ਉਹੀ ਸਿਸਟਮ ਹੈ, ਬਿਆਸ ਵਿੱਚ ਵੀ ਉਹੀ ਸਿਸਟਮ ਹੈ। ਸੋ ਮਤਲਬ ਜੋ ਅੰਗਰੇਜ਼ਾਂ ਤੋਂ ਪਹਿਲਾਂ ਸੀਗਾ, ਉਹੀ ਅੰਗਰੇਜ਼ਾਂ ਤੋਂ ਬਾਅਦ ਹੈ।
ਹੁਣ ਚੱਲ।
ਸਿਰਫ ਜਿਹੜਾ ਇਹਨਾਂ ਨੂੰ ਪੀਣ ਵਾਸਤੇ ਪਾਣੀ ਚਾਹੀਦਾ ਸੀਗਾ ਭਾਖੜਾ ਦਾ, ਭਾਖੜਾ ਦੇ ਇਹਨਾਂ ਨੇ ਬੰਨ ਬੰਨ੍ਹ ਲਏ, ਭਾਖੜਾ ਦੇ ਵਿੱਚ ਇਹਨਾਂ ਨੇ ਪੱਕਾ ਕਰਤੇ, ਸੂਏ ਇਹਨਾਂ ਨੇ ਪੱਕੇ ਕਰਤੇ ਵੀ ਪੰਜਾਬ ਦੇ ਲੋਕਾਂ ਨੂੰ ਇੱਕ ਬੂੰਦ ਪਾਣੀ ਨਾ ਚੰਗੇ ਪਾਣੀ ਦੀ ਮਿਲੇ, ਉੱਥੇ ਕਰ ਸਕਦੇ ਆ। ਪਰ ਜਦੋਂ ਆਉਂਦੀ ਹੈ ਹੜ੍ਹ ਵਾਲੇ ਪਾਣੀ ਦੀ ਗੱਲ, ਉਹਦਾ ਕੋਈ ਕੰਮ ਨਹੀਂਗਾ।
ਉਹਦਾ ਕੋਈ ਦਿੱਕਤ।
ਜਿੰਨਾ ਪੈਸਾ ਇਹਨਾਂ ਨੇ ਸੂਏ ਪੱਕੇ ਕਰਨ 'ਤੇ ਲਾ ਦਿੱਤਾ, ਇਹ ਉਹਦੇ ਬੰਨ ਵੀ ਬੰਨੇ ਜਾ ਸਕਦੇ ਸੀਗੇ।
ਬਿਲਕੁਲ। ਔਲਖ ਸਾਹਿਬ, ਕਹਿੰਦਾ ਬੜਾ ਹੋਰ ਮੁੱਦਾ, ਪਾਣੀ ਦਾ ਮੁੱਦਾ ਬੜਾ ਰਿਹਾ ਪੰਜਾਬ 'ਚ, ਉਬਲਦਾ ਰਿਹਾ। ਮਤਲਬ ਕਿ ਹਰਿਆਣਾ ਸਰਕਾਰ ਕਹਿੰਦੀ ਸਾਨੂੰ ਪਾਣੀ ਦਿਓ, ਰਾਜਸਥਾਨ ਕਹਿੰਦੀ ਸਾਨੂੰ ਪਾਣੀ ਦਿਓ। ਜਿਹੜੇ ਹੜ੍ਹ ਆਉਂਦੇ ਨੇ ਤਾਂ ਫਿਰ ਉਹ ਹਰਿਆਣਾ ਸਰਕਾਰ ਕਹਿੰਦੀ ਹੈ ਸਾਨੂੰ ਪਾਣੀ ਦੀ ਲੋੜ ਨਹੀਂ ਹੈ, ਉਹਦੇ ਉੱਪਰ ਸਾਰੇ ਹੀ ਪਾਣੀ ਤੋਂ ਇਨਕਾਰ ਕਰ ਦਿੰਦੇ ਨੇ।
ਦੇਖੋ, ਗੱਲ ਇਹ ਹੈ ਵੀ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਮਿਸਮੈਨੇਜਮੈਂਟ ਦੀ ਹੈ। ਅਗਰ ਮੈਂ ਇਹ ਕਹਿੰਦਾ ਵੀ ਅੱਜ ਆਪਾਂ ਪਾਣੀ ਨੂੰ ਰੋਕ ਲੈਂਦੇ ਹਾਂ, ਲੈਟ ਵੀ ਜਿਹੜੀ ਭਾਖੜਾ ਜਾ ਰਹੀ ਹੈ ਰਾਜਸਥਾਨ ਵੱਲ ਤੇ ਭਾਖੜਾ ਜਾ ਰਹੀ ਹੈ ਹਰਿਆਣੇ ਵੱਲ, ਆਪਾਂ ਉਹਦੇ ਉੱਤੇ ਅੱਗੇ ਬੰਨ ਲਾ ਦਿੰਦੇ ਹਾਂ ਵੀ ਇਹ ਪਾਣੀ ਇੱਕ ਬੂੰਦ ਅਸੀਂ ਨਹੀਂ ਜਾਣ ਦਾਂਗੇ। ਇਹ ਵੱਧ ਤੋਂ ਵੱਧ 5 ਜਾਂ 10 ਦਿਨਾਂ ਦੇ ਵਿੱਚ ਵਿੱਚ ਜਿੰਨਾ ਵੀ ਪਾਣੀ ਜਦੋਂ ਪੈਲੀਆਂ ਚਲਾ ਗਿਆ, ਸਾਰੇ ਸੇਮਾ ਪੈ ਜਾਣਾ, ਠੀਕ ਹੈ, ਤੇ ਉੱਥੇ ਕੋਈ ਵੀ ਫਸਲ ਨਹੀਂ ਹੋਣੀ, ਤੁਹਾਡੇ ਘਰ ਡਿੱਗਣੇ ਸ਼ੁਰੂ ਹੋ ਜਾਣੇ। ਜੋ ਹੜ੍ਹ ਦੇ ਵਿੱਚ ਕੰਡੀਸ਼ਨ ਹੁੰਦੀ ਹੈ, ਉਹੀ ਹੁੰਦੀ ਹੈ। ਗੱਲ ਇਹ ਹੈ ਵੀ ਸਭ ਤੋਂ ਪਹਿਲਾਂ ਸਾਇੰਟੀਫਿਕਲੀ ਸਟੱਡੀ ਕੀਤੀ ਜਾਏ ਵੀ ਸਾਡੀ ਪੰਜਾਬ ਦੀ ਧਰਤੀ ਵਿੱਚ ਪਾਣੀ ਕਿੰਨਾ, ਸਾਨੂੰ ਕਿੰਨਾ ਪਾਣੀ ਚਾਹੀਦਾ, ਉਹਦੇ ਬਾਅਦ ਵਿੱਚ ਇਹ ਡਿਸਾਈਡ ਕੀਤਾ ਜਾਏ ਵੀ ਆਪਾਂ ਇਸ ਪਾਣੀ ਦਾ ਕਰਨਾ ਕੀ ਹੈ। ਰਹੀ ਗੱਲ ਹੜ੍ਹ ਦੇ ਪਾਣੀ ਦੀ, ਹੜ੍ਹ ਦੇ ਪਾਣੀ ਦੀ ਕੀ ਹੈ ਵੀ ਆਪਣੇ ਕੋਲ ਰਾਜਸਥਾਨ ਲੱਗਦਾ ਨਾਲ, ਰਾਜਸਥਾਨ ਦੇ ਨਾਲ ਥਾਰ ਡੈਜ਼ਰਟ ਹੈਗਾ, ਉੱਥੋਂ ਤੱਕ ਅਗਰ ਆਪਾਂ ਨਹਿਰਾਂ ਕੱਢ ਦਿੰਦੇ ਹਾਂ ਤਾਂ ਸਾਰਾ ਜਿੰਨਾ ਵੀ flood ਪਾਣੀ ਉੱਧਰ ਚਲਾ ਜਾਏ।
ਉਧਰ ਚਲੇਗਾ, ਬਿਲਕੁਲ।
SYL ਆਪਣੀ ਬਣੀ ਹੋਈ ਹੈ, SYL ਉੱਤੇ ਕਰੋੜਾਂ ਰੁਪਈਆ ਉਹਨੂੰ ਬਣਾਉਣ ਦੇ ਉੱਤੇ ਲੱਗਾ ਹੈ। ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਬਾਈਪਾਸ ਕਰਕੇ ਉਹਦੇ ਨਾਲ ਇੱਕ flood ਯੂਨਿਟ ਜਿਹੜੀ ਹੈ ਉਹ ਜੋੜ ਦਿੱਤੀ ਜਾਏ, ਤਾਂ ਕਿ ਜਿਹੜਾ flood ਦਾ ਪਾਣੀ ਹੈ ਉਹ ਉਸ ਨਹਿਰ ਦੇ ਥਰੂ ਆਪਾਂ ਉਹਨੂੰ ਪਾਰ ਕਰ ਦਈਏ।
ਬਿਲਕੁਲ।
ਸੋ ਬਹੁਤ ਸਾਰੀਆਂ ਆਪਸ਼ਨਸ ਨੇ ਜਿਹੜੀਆਂ ਮਿਲ ਕੇ ਆਪਾਂ ਮਤਲਬ ਉਹਨੂੰ ਸੋਲਿਊਸ਼ਨ ਕੱਢ ਸਕਦੇ ਹਾਂ। ਰਹੀ ਗੱਲ ਪਾਣੀ ਪੰਜਾਬ ਨੂੰ ਮਿਲਣਾ, ਹਿਮਾਚਲ ਨੂੰ ਮਿਲਣਾ, ਗੱਲ ਇਹ ਹੈ ਵੀ ਪਹਿਲਾਂ ਪਾਣੀ ਪੰਜਾਬ ਨੂੰ ਕਿੰਨਾ ਚਾਹੀਦਾ, ਪੰਜਾਬ ਨੂੰ ਕਿੰਨੀ ਕੁਆਂਟੀਟੀ ਵਿੱਚ ਆਪਾਂ ਪਾਣੀ ਚਾਹੀਦਾ ਔਰ ਕਿੰਨਾ ਪਾਣੀ ਆਪਾਂ ਸਟੋਰ ਕਰ ਸਕਦੇ ਹਾਂ। ਦੋਨਾਂ ਦੇ ਵਿੱਚ ਤੁਸੀਂ ਅਗਰ ਕੰਪੈਰੀਜ਼ਨ ਨਹੀਂ ਕਰ ਸਕਦੇ, ਮਤਲਬ ਇਹ ਹੈ ਵੀ ਅਗਰ ਆਪਾਂ ਪਾਣੀ ਕੋਲ ਇਕੱਠਾ ਵੀ ਕਰ ਲੈਂਦੇ ਹਾਂ, ਤੁਹਾਡੀ ਪੈਲੀਆਂ ਸੇਮਾ ਆ ਜਾਣਾ, ਠੀਕ ਹੈ। ਸੋ ਉਹ ਚੀਜ਼ ਹੈ ਵੀ ਹਰ ਚੀਜ਼ ਦੀ ਇੱਕ ਪ੍ਰੋਪਰ ਸਟੱਡੀ ਹੋਣੀ ਚਾਹੀਦੀ ਹੈ, ਮਤਲਬ ਸਟੱਡੀ ਜੈਨੂਅਨ ਹੋਣੀ ਚਾਹੀਦੀ ਹੈ ਵੀ ਆਪਾਂ ਇਹ ਨਹੀਂ ਵੀ ਆਪਾਂ ਸਿਰਫ ਕਾਗਜ਼ਾਂ 'ਤੇ ਬੈਠ ਕੇ, ਦਫ਼ਤਰਾਂ 'ਚ ਬੈਠ ਕੇ ਇੱਕ ਸਟੱਡੀ ਕਰ ਲਈ। ਹੁਣ ਜਿੰਨਾ ਪਾਣੀ ਆਪਾਂ ਖੇਤਾਂ ਦੇ ਵਿੱਚ ਪਾ ਰਹੇ ਹਾਂ, ਕੱਢ ਰਹੇ ਹਾਂ, ਠੀਕ ਹੈ, ਉਹਦੇ ਥੱਲੇ ਕੀ ਹੈ ਵੀ ਇੱਕ ਡੋਮ ਬਣਦਾ ਜਾ ਰਿਹਾ।
ਬਿਲਕੁਲ। ਬਿਲਕੁਲ।
ਉਹ ਡੋਮ ਕੀ ਹੋਏਗਾ, ਕੁਝ ਟਾਈਮ ਬਾਅਦ ਜੇ ਅਰਥਕੁਏਕ ਆਉਂਦਾ ਹੈ ਤੇ ਤੁਹਾਡੀ ਜਿਹੜੀ ਜ਼ਮੀਨ ਹੈ, ਬਿਲਡਿੰਗਾਂ ਨੇ ਥੱਲੇ ਧਸਣੀਆਂ ਸ਼ੁਰੂ ਹੋ ਜਾਣਗੀਆਂ, ਠੀਕ ਹੈ।
ਧਸ ਜਾਏਗੀ।
ਸੋ ਸਾਨੂੰ ਲੋੜ ਹੈ ਵੀ ਜਿਹੜਾ ਪਾਣੀ ਨਹਿਰਾਂ 'ਚ ਆ ਰਿਹਾ ਉਹ ਸਾਨੂੰ ਦਿੱਤਾ ਜਾਵੇ, ਬਟ ਉਹ ਨਹਿਰੀ ਪਾਣੀ ਹੈ ਵੀ ਬਹੁਤ ਘੱਟ ਕੁਆਂਟੀਟੀ ਵਿੱਚ ਮਿਲਦਾ। ਨਾਰਮਲੀ ਆਪਾਂ ਨੂੰ ਜਦੋਂ ਝੋਨਾ ਲਾਉਂਦੇ ਹਾਂ, 2-3 ਮਹੀਨੇ ਦੀ ਲੋੜ ਹੁੰਦੀ ਹੈ ਜ਼ਿਆਦਾ ਪਾਣੀ ਦੀ। ਉਹ 2-3 ਮਹੀਨੇ ਅਗਰ ਗੌਰਮੈਂਟ ਸਾਨੂੰ ਅਲਾਓ ਕਰਦੀ ਹੈ ਵੀ ਤੁਸੀਂ ਆਪਣੀਆਂ ਮੋਟਰਾਂ ਪਾ ਕੇ ਨਹਿਰ ਦੇ ਵਿੱਚੋਂ ਪਾਣੀ ਕੱਢ ਲਓ, ਉਹਦੇ ਨਾਲ ਕੀ ਹੋਏਗਾ ਵੀ ਅੰਡਰਗਰਾਊਂਡ ਪਾਣੀ ਜਿਹੜਾ ਬਹੁਤ ਜ਼ਿਆਦਾ ਬਚ ਸਕਦਾ। ਠੀਕ ਹੈ। ਰਹੀ ਗੱਲ ਰਾਜਸਥਾਨ ਦੀ ਕੁਆਂਟੀਟੀ ਪਾਣੀ ਦੀ ਘਟਦੀ ਹੈ, flood ਪਾਣੀ ਆਉਂਦਾ, ਉਧਰੋਂ ਕਨਵਰਟ ਕਰ ਦਿਓ, ਉਹ 'ਚ ਕੀ ਦਿੱਕਤ ਹੈ?
ਬਿਲਕੁਲ।
ਕਨਵਰਟ ਕਰ ਸਕਦੇ ਆ ਲੋਕ, ਬਟ ਉਸ ਚੀਜ਼ ਨੂੰ ਇਹ ਕਦੇ ਨਹੀਂ ਕਰਦੇ, ਕਿਉਂਕਿ ਇਹਨਾਂ ਨੂੰ ਮਤਲਬ ਪੰਜਾਬ ਦੇ ਵਿੱਚ ਹਮੇਸ਼ਾ ਪ੍ਰੋਬਲਮ ਚਾਹੀਦੀ ਹੈ, ਕਿਉਂਕਿ ਪੰਜਾਬ ਇੱਕ ਇਹੋ ਜਿਹੀ ਸਟੇਟ ਹੈ। ਪਿੱਛੇ ਜੇ ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀਗਾ ਆਪਣੇ ਹੋਮ ਮਿਨਿਸਟਰ ਦੀ, ਠੀਕ ਹੈ, ਅਮਿਤ ਸ਼ਾਹ ਜੀ ਦੀ, ਉਹ ਕਹਿ ਰਹੇ ਸੀਗੇ ਪੰਜਾਬ ਨੂੰ ਬ੍ਰਹਮਾ ਨੇ ਸ੍ਰਿਸ਼ਟੀ ਬਣਾਈ ਹੈ, ਬ੍ਰਹਮਾ ਵੀ ਨਹੀਂ ਦੱਸ ਸਕਦਾ ਪੰਜਾਬ ਦੇ ਵਿੱਚ ਕੌਣ ਜਿੱਤੇਗਾ ਜਾਂ ਕੌਣ ਹਾਰੇਗਾ। ਸੋ ਪੰਜਾਬ ਜਿਹੜਾ ਸਾਰਿਆਂ ਦੇ ਵਾਸਤੇ ਇੱਕ ਗਲੇ ਦੀ ਹੱਡੀ ਬਣਿਆ ਹੋਇਆ ਹੈ। ਹਰ ਬੰਦਾ ਇੱਥੇ ਚਾਹੁੰਦਾ ਵੀ ਪ੍ਰੋਬਲਮਸ ਕ੍ਰੀਏਟ ਹੁੰਦੀਆਂ ਰਹਿਣ, ਅਸੀਂ ਉਹਦੇ ਉੱਤੇ ਜਾ ਕੇ ਫੋਟੋਆਂ ਖਿਚਾਉਂਦੇ ਰਹੀਏ, ਕਿਸੇ ਚੀਜ਼ ਦਾ ਅਸੀਂ ਸੋਲਿਊਸ਼ਨ ਨਾ ਕਰੀਏ।
ਆਮ
ਸੋ ਪੰਜਾਬ ਦੇ ਨਾਲ ਇਹ ਹੁੰਦਾ ਆਇਆ, ਬੰਗਾਲ ਦੇ ਨਾਲ ਵੀ ਇਹ ਹੁੰਦਾ ਆਇਆ।
ਬਿਲਕੁਲ।
ਇਹੀ ਦੋ ਸਟੇਟਾਂ ਨੇ ਜਿਹੜੀਆਂ ਅੰਗਰੇਜ਼ਾਂ ਤੋਂ ਲੈ ਕੇ ਅੱਜ ਤੱਕ ਕਦੇ ਵੀ ਕਿਸੇ ਸਟੇਟ ਗੌਰਮੈਂਟ ਦੇ ਕਬਜ਼ੇ 'ਚ ਨਹੀਂ ਆਈਆਂ।
ਬਿਲਕੁਲ। ਔਰ ਸਾਹਿਬ, ਤੁਸੀਂ ਇੱਕ ਕਿਸਾਨ ਹੋ, ਕਿਸਾਨ ਹੋਣ ਦੇ ਨਾਤੇ ਤੁਸੀਂ ਇੱਕ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜੇ ਕਿਸਾਨਾਂ ਦੇ ਨੁਕਸਾਨ ਹੋਇਆ, ਕਿੰਨਾ ਕੁ ਵੱਡਾ ਨੁਕਸਾਨ ਹੋਇਆ, ਉਹਨਾਂ ਦੇ ਕਿੰਨੀਆਂ ਫਸਲਾਂ ਤਬਾਹ ਹੋ ਗਈਆਂ, ਕਿੰਨੇ ਘਰ ਵੀ ਢਹਿ ਢੇਰੀ ਹੋ ਗਏ, ਮੈਨੂੰ ਲੱਗਦਾ ਕਈ ਡੰਗਰ ਵੀ ਰੁੜ ਗਏ ਪਾਣੀ ਦੇ ਵਿੱਚ। ਮਤਲਬ ਬੜਾ ਦੇਖਦੇ ਹਾਂ ਸੋਸ਼ਲ ਮੀਡੀਆ 'ਤੇ, ਬੜਾ ਇੱਕ ਲੱਗਦਾ ਕਿ ਕਾਫੀ ਨੁਕਸਾਨ ਝੇਲਣਾ ਪਿਆ ਉਹਨਾਂ ਨੂੰ, ਕਿਸਾਨਾਂ ਨੂੰ।
ਦੇਖੋ, ਅਗਰ ਐਵਰੇਜ ਆਪਾਂ ਲੈ ਕੇ ਚੱਲਦੇ ਹਾਂ, ਘੱਟੋ ਘੱਟ ਵੀ 70 ਤੋਂ 80 ਹਜ਼ਾਰ ਏਕੜ ਜ਼ਮੀਨ ਜਿਹੜੀ ਹੈ ਉਹ flood ਦੇ ਵਿੱਚ ਇਸ ਵਕਤ ਆਈ ਹੋਈ ਹੈ, ਐਵਰੇਜ ਇੱਕ। ਅਗਰ ਆਪਾਂ ਇੱਕ ਗੱਲ ਕਰੀਏ ਵੀ ਫਸਲ ਦੀ ਨੁਕਸਾਨ ਅਗਰ ਕਿਸਾਨ ਨੂੰ ਲੈ ਕੇ ਚੱਲਦੇ ਹਾਂ, 60 ਤੋਂ ਲੈ ਕੇ 70 ਹਜ਼ਾਰ ਤੱਕ ਇੱਕ ਵਾਰ ਦੀ ਫਸਲ ਦਾ ਜਿਹੜਾ ਕਿਸਾਨ ਨੂੰ ਹੈ ਅਮੂਮਨ ਜਿਹੜਾ ਨੁਕਸਾਨ ਹੁੰਦਾ ਜਦੋਂ ਇੱਕ ਫਸਲ ਉਹਦੀ ਖਤਮ ਹੋ ਜਾਂਦੀ ਹੈ।
ਬਿਲਕੁਲ।
ਇਹ ਇਕੱਲੀ ਫਸਲ ਦੀ ਗੱਲ ਹੈ।
ਹੁਣ ਰਹੀ ਵੀ ਜਿਹੜਾ ਹੜ੍ਹ ਆਇਆ, ਉਸ ਹੜ੍ਹ ਦੇ ਇੰਪੈਕਟ ਕੀ ਹੋਊਗਾ? ਜਦੋਂ ਹੜ੍ਹ ਆਉਂਦਾ, ਬਿਲਕੁਲ, ਜਦੋਂ ਹੜ੍ਹ ਆਉਂਦਾ, ਹੜ੍ਹ ਆਪਣੇ ਨਾਲ ਬਹੁਤ ਸਾਰੀ ਕੁਆਂਟੀਟੀ ਵਿੱਚ ਮਲਬਾ ਲੈ ਕੇ ਆਉਂਦਾ, ਰੇਤ ਲੈ ਕੇ ਆਉਂਦਾ, ਚੀਕਣੀ ਮਿੱਟੀ ਲੈ ਕੇ ਆਉਂਦਾ।
ਹਾਂ, ਜ਼ਮੀਨਾਂ ਦਾ ਕੀ ਪ੍ਰਭਾਵ ਪਏਗਾ?
ਇਹ ਸਾਰੀ ਘੱਟੋ ਘੱਟ 1.5-1.5, 2-2 ਫੁੱਟ ਜਿਹੜੀ ਲੇਅਰ ਹੈ ਕਿੱਲਿਆਂ ਦੇ ਉੱਤੇ, ਪੈਲੀ ਦੇ ਉੱਤੇ, ਜ਼ਮੀਨ ਦੇ ਉੱਤੇ ਜਿਹੜੀ ਹੈ ਪੈ ਜਾਂਦੀ ਹੈ।
ਬਣ ਜਾਂਦੀ।
ਇਹਨੂੰ ਕਢਾਉਣ ਵਾਸਤੇ ਵੀ ਕਿਸਾਨ ਨੂੰ ਘੱਟੋ ਘੱਟ ਵੀ ਲੱਖ ਰੁਪਇਆ ਐਵਰੇਜ ਪਰ ਏਕੜ ਦੇ ਹਿਸਾਬ ਨਾਲ ਜਿਹੜਾ ਖਰਚ ਕਰਨਾ ਪਏਗਾ।
ਪੈਂਦਾ।
ਔਰ ਉਦੋਂ ਬਾਅਦ ਇਹਨੂੰ ਡੰਪ ਕਰਨ ਵਾਸਤੇ ਵੀ ਉਹਨੂੰ ਜਗ੍ਹਾ ਚਾਹੀਦੀ ਵੀ ਇੰਨੀ ਮਿੱਟੀ ਨੂੰ ਡੰਪ ਕਿੱਥੇ ਕਰੇਗਾ।
ਬਿਲਕੁਲ।
ਸੋ ਐਵਰੇਜ ਅਗਰ ਦੇਖਿਆ ਜਾਏ ਤਾਂ ਤਕਰੀਬਨ ਜਿਹੜਾ ਮਤਲਬ 50,000 ਰੁਪਇਆ ਲਾ ਲਓ ਇੱਕ ਐਵਰੇਜ ਫਸਲ ਦਾ, ਪਲੱਸ 1 ਲੱਖ ਰੁਪਇਆ ਦੀ ਜਿਹੜੀ ਪੈਲੀ ਦਾ ਨੁਕਸਾਨ ਹੋਇਆ ਉਹਦਾ ਵੀ 1.5 ਲੱਖ ਰੁਪਇਆ ਕਿੱਲੇ ਦੇ ਹਿਸਾਬ ਨਾਲ ਇੱਕ ਕਿਸਾਨ ਦਾ ਐਵਰੇਜ ਨੁਕਸਾਨ ਹੋਇਆ, ਅਗਰ ਆਪਾਂ ਮਤਲਬ ਓਵਰਆਲ ਦੇਖਦੇ ਹਾਂ ਵੀ ਮਤਲਬ ਇਸ ਜਿਹੜਾ flood ਦੇ ਕਾਰਨ ਪੈਦਾ ਹੋਇਆ।
ਪੈਂਦਾ ਹੈ। ਬਿਲਕੁਲ। ਔਰ ਤੁਸੀਂ ਦੇਖੋਗੇ ਨਾ ਕਿ ਸੋਸ਼ਲ ਮੀਡੀਆ ਬੜੀ ਵੀਡੀਓ ਆ ਰਹੇ ਕਿ ਕਿਸਾਨ ਜਿਹੜੇ ਸੀ ਮਾਰ ਹੜ੍ਹਾਂ ਹੇਠ ਆਏ ਮਾਰ 'ਚ, ਉਹ ਦੇਖੋ ਕਿ ਕਿਸਾਨ ਹਮੇਸ਼ਾ ਚੜ੍ਹਦੀ ਕਲਾ ਦਾ ਨਾਅਰਾ ਦਿੰਦੇ ਨੇ। ਲੋਕ ਇਹ ਸੋਚਦੇ ਨੇ ਕਿ ਇਹ ਇੰਨੀ ਪ੍ਰੋਬਲਮ 'ਚ, ਮੁਸੀਬਤ 'ਚ ਆ ਕੇ ਵੀ ਹਮੇਸ਼ਾ ਚੜ੍ਹਦੀ ਕਲਾ ਦਾ ਹੁੰਗਾਰਾ ਭਰਦੇ ਨੇ। ਅਜਿਹੀ ਕਿਹੜੀ ਉਹਨਾਂ ਦੇ ਵਿੱਚ ਅੰਦਰਲੀ ਕਹਿੰਦੇ ਆ ਕਿ ਪਾਵਰ ਹੁੰਦੀ ਹੈ, ਸ਼ਕਤੀ ਹੁੰਦੀ ਹੈ ਜਾਂ ਕਿਰਪਾ ਹੁੰਦੀ ਹੈ ਕਿ ਹਮੇਸ਼ਾ ਹੀ ਚੜ੍ਹਦੀ ਕਲਾ ਰਹਿੰਦੇ?
ਦੇਖੋ, ਇਹ ਜਿਹੜੀ ਚੀਜ਼ ਹੈ ਇਹ ਤੇ ਸਾਡੇ ਗੁਰੂਆਂ ਦੀ ਦੇਣ ਹੈ।
ਹਾਂਜੀ।
ਠੀਕ ਹੈ, ਉਹ ਕਹਿੰਦੇ ਨੇ ਵੰਡ ਛਕਦੇ ਨੇ ਸਾਰੇ ਜਣੇ, ਬਾਬੇ ਦਾ ਨਾਂ ਲੈਂਦੇ ਨੇ ਤੇ ਗੁਰੂ ਰਾਮਦਾਸ ਆਏ ਨੇ ਜਿਨ੍ਹਾਂ ਨੇ ਸਾਰੇ ਮਤਲਬ ਪੰਜਾਬ ਦੇ ਲੋਕਾਂ ਨੂੰ, ਚਾਹੇ ਉਹ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਸਿੱਖ ਹੈ, ਜਿਹੜਾ ਵੀ ਆਪਣਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ ਜਾਂ ਹਰ ਨਤਮਸਤਕ ਹੁੰਦਾ, ਸਾਰੇ ਚੜ੍ਹਦੀ ਕਲਾ 'ਚ ਨੇ।
ਹੂੰ। ਬਿਲਕੁਲ। ਹੂੰ।
ਇੱਥੇ ਦੇ ਮਰਦੇ ਹੋਣਗੇ ਤਾਂ ਵੀ ਅਸੀਂ ਕਹਿੰਦੇ ਚੜ੍ਹਦੀ ਕਲਾ 'ਚ ਆ।
ਚੜ੍ਹਦੀ ਕਲਾ ਹੈ, ਬਿਲਕੁਲ।
ਠੀਕ ਹੈ, ਫੌਜ ਅੱਜ ਅਗਰ ਤੁਸੀਂ ਦੇਖੋ ਵੀ ਪੰਜਾਬ ਦੇ ਵਿੱਚ ਜਿੰਨੀ ਵਾਰ ਪਾਕਿਸਤਾਨ ਨੇ ਹਮਲਾ ਕੀਤਾ,
ਹਾਂਜੀ।
ਉਹ ਪੰਜਾਬ ਤੋਂ ਇੱਥੋਂ ਲੜਾਈ ਸ਼ੁਰੂ ਹੁੰਦੀ ਹੈ।
ਹੂੰ।
ਕਿਉਂ ਪੰਜਾਬ ਤੋਂ ਸ਼ੁਰੂ ਹੁੰਦੀ ਹੈ? ਕਿਉਂਕਿ ਸੈਂਟਰ ਗੌਰਮੈਂਟ ਨੂੰ ਪਤਾ ਹੈ ਵੀ ਸਾਡੇ ਜਦੋਂ ਫੌਜੀ ਲੜਨਗੇ,
ਹੂੰ।
ਉਹ ਅਗਰ ਹਾਰਨਗੇ ਤੇ ਨਾਲ ਪੰਜਾਬ ਖੜਾ ਹੋ ਜਾਊਗਾ ਪੂਰਾ।
ਖੜਾ ਹੋ ਜਾਊ ਇਮੋਸ਼ਨਲ ਇੱਕ ਅਟੈਚਮੈਂਟ, ਬਿਲਕੁਲ।
ਬਿਲਕੁਲ, ਇਹ ਤੁਹਾਨੂੰ ਯਾਦ ਹੋਣਾ ਜਦ 71 ਦੀ ਲੜਾਈ ਹੋਈ ਸੀਗੀ ਤੇ ਸੈਂਟਰ ਗੌਰਮੈਂਟ ਨੇ ਆਪਣੀ ਫੌਜ ਨੂੰ ਇਹ ਕਹਿ ਦਿੱਤਾ ਸੀਗਾ, ਪਿੱਛੇ ਹਟ ਤੋਂ, ਸਾਡੇ ਹੱਥ 'ਚੋਂ ਅੰਮ੍ਰਿਤਸਰ ਗਿਆ।
ਹਾਂਜੀ। ਹੂੰ। ਹੂੰ।
ਜਨਰਲ ਬਰਾੜ ਸੀਗੇ, ਜਨਰਲ ਬਰਾੜ ਨੇ ਕਿਹਾ ਸੀਗਾ ਤੁਸੀਂ ਇਸ ਗੱਲ ਨੂੰ ਤੁਸੀਂ ਰਹਿਣ ਦਿਓ, ਮੈਂ ਆਪੀ ਸੰਭਾਲ ਲਾਂਗਾ।
ਹੂੰ।
ਮਤਲਬ ਉਹਨਾਂ ਨੇ ਇੰਨੀ ਫਾਈਟ ਕੀਤੀ, ਪਾਕਿਸਤਾਨ ਵਾਲੇ ਪਿੱਛੇ ਭਜਾ ਤੇ ਅੰਮ੍ਰਿਤਸਰ ਨਹੀਂ ਦਿੱਤਾ।
ਹੂੰ। ਹੂੰ।
ਅੱਜ ਜਿਹੜੀ ਹੁਣ ਲੜਾਈ ਹੋਈ ਹੈ ਪਿਛਲੇ ਦਿਨੀ ਆਪਰੇਸ਼ਨ ਸਿੰਦੂਰ ਦੇ ਵਿੱਚ, ਜਦੋਂ ਪੰਜਾਬ ਦੇ ਵਿੱਚ ਆਪਾਂ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਵੀ ਮਤਲਬ ਲੜਾਈ ਹੋ ਗਈ ਤੇ ਆਪਾਂ ਨਾਰਮਲ ਸੀਗੇ ਵੀ ਸਾਡੇ ਜਿਹੜੇ ਪੰਜਾਬ ਦੇ ਵਿੱਚ ਇੱਕ ਛੋਟਾ 5-5 10-10 ਸਾਲ ਦੇ ਬੱਚੇ ਸੀ, ਉਹ ਵੀ ਫੌਜੀਆਂ ਨੂੰ ਜਾ ਕੇ ਚਾਹ ਤੇ ਰੋਟੀ ਪਾਣੀ ਦੇ ਕੇ ਆ ਰਹੇ ਸੀਗੇ, ਜਿਹੜਾ ਆਮ ਲੋਕਾਂ ਨੂੰ ਦੇ ਰਿਹਾ।
ਹਾਂਜੀ। ਹਾਂ, ਬਿਲਕੁਲ।
ਇੱਥੇ ਹੀ ਇੱਕ ਦੇਖਣ ਵਾਲਾ ਦੂਜਾ ਨਜ਼ਾਰਾ ਸੀਗਾ।
ਹਾਂਜੀ।
ਦੂਜਾ ਨਜ਼ਾਰਾ ਕੀ ਸੀਗਾ ਵੀ ਜਿੰਨੇ ਵੀ ਲੋਕ ਯੂਪੀ ਬਿਹਾਰ ਤੋਂ ਆਏ ਸੀਗੇ, ਉਹ ਸਾਰਿਆਂ ਨੇ ਆਪਣੀਆਂ ਟਿਕਟਾਂ ਕਰਾ ਲਈਆਂ, ਗੱਡੀਆਂ 'ਚ ਬਹਿ ਕੇ ਤੇ ਭੱਜ ਗਏ।
ਵਾਪਸ ਮੁੜ ਗਏ ਸੀ। ਬਿਲਕੁਲ।
ਸੋਚੋ ਅਗਰ ਇਹੀ ਹਮਲਾ ਇਹੀ ਹਮਲਾ ਅਗਰ ਪੂਰਾ ਪਾਕਿਸਤਾਨ ਦਾ ਜਿਹੜਾ ਸੀਗਾ ਰਾਜਸਥਾਨ ਵਾਲੇ ਜਾਂ ਗੁਜਰਾਤ ਦੇ ਬਾਰਡਰ 'ਚ ਆਇਆ ਹੁੰਦਾ ਤਾਂ ਲੋਕ ਸਾਰੇ ਛੱਡ ਕੇ ਭੱਜ ਜਾਂਦੇ।
ਹਾਂ। ਭੱਜ ਜਾਂਦੇ।
ਤੇ ਮਤਲਬ ਬਹੁਤ ਈਜ਼ੀ ਸੀਗਾ ਪਾਕਿਸਤਾਨ ਆਰਮੀ ਨੂੰ ਏਰੀਆ ਕੈਪਚਰ ਕਰਨੇ।
ਨੁਕਸਾਨ ਹੋ ਜਾਂਦਾ।
ਸੋ ਇਸੇ ਕਰਕੇ ਇਹ ਵੀ ਇਹ ਜਿਹੜੀ ਸਿੱਖ ਕੌਮ ਹੈਗੀ ਹੈ, ਇਹ ਸਿੱਖ ਕੌਮ ਨਾ ਕਿਸੇ ਕੋਲੋਂ ਡਰਦੀ ਹੈ ਔਰ ਇਹ ਸਭ ਤੋਂ ਜ਼ਿਆਦਾ ਸੌਫਟ ਹੈ। ਸੌਫਟ ਕਹਿਣ ਦਾ ਮਤਲਬ ਲੰਗਰ ਲਾਉਣ ਦੇ ਵਿੱਚ, ਸੇਵਾ ਦੇ ਵਿੱਚ, ਚੜ੍ਹਦੀ ਕਲਾ ਵਿੱਚ ਸੀ, ਚੜ੍ਹਦੀ ਕਲਾ ਵਿੱਚ ਹੈ, ਚੜ੍ਹਦੀ ਕਲਾ ਵਿੱਚ ਰਹੇਗੀ।
ਰਹੇਗੀ, ਬਿਲਕੁਲ। ਇਹ ਸਨ ਡਾਕਟਰ ਬਲਜੀਤ ਸਿੰਘ ਔਲਖ, ਜਿਨ੍ਹਾਂ ਨੇ ਆਪਣੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਤੇ ਹਮੇਸ਼ਾ ਹੀ ਚੜ੍ਹਦੀ ਕਲਾ ਦਾ ਮੈਸੇਜ ਦਿੱਤਾ ਤੇ ਕਿਸਾਨਾਂ ਨੂੰ ਤੇ ਸਰਕਾਰਾਂ ਨੂੰ ਵੀ ਕਿਹਾ ਕਿ ਇਸ ਤਰ੍ਹਾਂ ਹੜ੍ਹਾਂ ਦੀ ਮਾਰ ਨੂੰ ਰੋਕਿਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਹ ਜਿਹੜੀ ਹਾਦਸਾ ਹੁੰਦਾ ਜਾਂ ਇਹ ਕੁਦਰਤੀ ਹੁੰਦਾ, ਹੜ੍ਹਾਂ ਦਾ ਵਹਾਅ ਹੁੰਦਾ, ਕਿ ਉਸ ਨੂੰ ਰੋਕਿਆ ਜਾਵੇ। ਤੇ ਹੁਣ ਦਿਓ ਸਾਨੂੰ ਇਜਾਜ਼ਤ, ਅਗਲੀ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।